ਤੂੜੀ ਜੀ ਨਾ ਸਾਰੀ ਉੱਤੀ ਗਿਰ ਜੇ।
ਕਿਵੇਂ ਭਾਬੀ?
ਕੀ ਬਦਤਮੀਜੀ ਇਹ!
ਬਦਤਮੀਜ਼ੀ ਨਹੀਂ।
ਛੱਡ ਬਾ।
ਜੈ ਨਹੀਂ ਨਾ ਮੰਨਦੀ, ਮੈਨੂੰ ਕਰਨਾ ਧੱਕਾ ਵੀ ਆਉਂਦਾ।
इतना हसीन चेहरा टै टै, इतनी प्यारी आंखें, इतनी प्यारी आंखें। ਭਈਆ ਮੇਰੇ ਸਾਲੇ ਦੇ ਨਾਕ ਲੜਦਾ। ਦੇਖੋ, ਤੂੰ ਤਾਂ ਮੇਰੀ ਬਹੂ ਤੋਂ ਵੀ ਸੋਹਣੀ ਹੈ, ਹਨਾ? ਤੇ ਤੇਰੇ ਵਰਗਾ ਕਾਲਾ ਕਾਲਾ। ਪੱਪੀ ਨਹੀਂ ਲੈਣੀ, ਪੱਪੀ ਨਹੀਂ ਲੈਣੀ। ਨਹੀਂ ਨਹੀਂ ਨਹੀਂ, ਮੇਰੇ ਸਾਲੀਆ ਤੇਰੇ ਚ ਤੈਨੂੰ ਤਾਂ ਨਹੀਂ ਮੁਸਕ ਆਉਂਦੀ ਮੇਰੇ ਚ ਹੈ? ਹੈਲੋ, ਮੇਰੀ ਗੱਲ ਸੁਣ ਲੈ, ਤੂੰ ਤਿਆਰ ਹੋ ਜਾ। ਮੋਰਾ ਨਸਲ ਦੀ ਹੈ, ਕੱਟਾ ਕੇ ਕੱਟੀ, ਮੇਰੇ ਸਾਲ ਕੱਟੀ ਹੈ ਚੱਲ।
ਬੇ ਮਰਨੇ, ਇੱਥੇ ਇਹਦੇ ਨਾਲ ਕੀ ਮੱਥਾ ਮਾਰੀ ਇਹਨਾਂ?
ਇੱਥੇ
ਕੋਈ ਕੰਮ ਧੰਦੇ ਨੂੰ ਹੱਥ ਪਾ ਲੈ।
ਆ ਗਈ ਮੇਰੇ ਸਾਲੇ ਦੀ ਕਾਲੇ।
ਬਾਈ ਗਿਆ ਕੱਟੀਆਂ ਸਰਾਣੇ ਉਰੇ।
ਮੇਰੀ ਗੱਲ ਸੁਣ, ਉਰੇ ਆ, ਉਰੇ ਆ। ਇੱਥੇ ਸਾਹਮਣੇ ਖੜੀ ਨਹੀਂ ਤੇ ਸਾਹਮਣੇ ਖੜੀ, ਇੱਕ ਮਿੰਟ, ਸਾਹਮਣੇ ਖੜੇ ਦੀ।
ਹਾਂ।
ਓਏ ਇੱਧਰ ਨੂੰ ਮੂੰਹ ਕਰ ਲੈ, ਡਰਨਿਆ।
ਮਾਰੂਗੀ ਆਪਣਾ ਤੇਰੀ।
ਦੇਖਾਂ ਦੇਖਾਂ, ਨਹੀਂ ਤੇ ਇੱਥੇ ਸੋਹਣੀ ਲੱਗਦੀ ਆ, ਦੇਖ ਮੇਰੇ ਸਾਲੇ ਦੀ, ਦੇਖ।
ਤੇਰਾ ਬੇੜਾ ਬਹਿ ਜੇ ਤੇਰਾ ਸੜੇ ਹੋਏ ਦਾ।
ਮੇਰੇ ਸਾਲੇ ਦੀ ਜੇ ਤੇ ਉਹ ਲਾ ਦੇਣਾ ਫੇਰ ਲਵਲੀ, ਉਹ ਪੱਪੀ ਨਹੀਂ ਕਰਨੀ। ਜੇ ਫੇਰ ਲਵਲੀ ਲਾ ਲੈਣਾ, ਫੇਰ ਲਵਲੀ ਤੈਥੋਂ
ਡੰਗਰਾਂ ਦਾ ਡੰਗਰ ਹੋ ਰਿਹਾ, ਮਰਨੇ ਨੇ ਕੜਾ ਮਰਾਤਾ।
ਕਾਲੋ ਜੀ ਤੇਥੋਂ ਜ਼ਿਆਦਾ ਸੋਹਣੀ ਲੱਗੂ ਐ, ਹਿਸਾਬ ਲਾ ਲਾ।
ਕੰਮ ਧੰਦਾ ਕਰ ਲੈ ਕੋਈ, ਪਕਾਈ ਨਾ ਮਾਰ ਐਵੇਂ ਇੱਥੇ ਵਾਧੂ ਦੀ।
ਉਹਨੇ ਪੁੱਛ ਕਰ ਲਿਆ ਕਰ, ਹਾਪ ਇੱਕ ਨਾ ਕਰਿਆ ਕਰ, ਦਿੱਤਾ ਦੰਦ ਵੀ ਨਹੀਂ ਸਾਲੇ ਚਿੱਟੇ ਹੁੰਦੇ ਹੈਗੇ।
ਨੀਰਾ ਪਾ ਦੇ ਉਹਨਾਂ ਨੂੰ, ਮਾਮਾ ਤੇਰੀਆਂ ਰੌਲਾ ਪਾਉਣ ਲੱਗ ਰਹੀਆਂ ਨੇ।
ਮੈਂ ਨੀਰਾ ਪਾਉਣ ਵਾਸਤੇ ਜੰਮਿਆ?
ਨਾ ਹੋਰ ਦਿਨ ਇੱਥੇ ਕਿ ਡੀਸੀ ਲੱਗਿਆ ਗਿਆ ਤੂੰ?
ਆਹ ਦੇਖ ਤੂੰ ਪਹਿਲਾਂ ਇੱਧਰ ਫੈਸ਼ਨ।
ਬੂ ਮੈਂ ਮਰ ਜਾ, ਹਾਂ ਤੇਰਾ ਗਵਾਰਾ ਅਨਪੜਾ ਬੇ, ਕੱਪੜੇ ਦਾ ਢੰਗ ਨਾ ਪਾ ਲਾ, ਮੋਰ ਦੇ ਉੱਤੋਂ ਨੀ ਚਾਦਰਾ ਕੌਣ ਲਾਉਂਦਾ, ਅਨਪੜਾ ਗਵਾਰਾ।
ਮਾਰੀ ਨਾ ਜਾਪਾ ਤੇ ਮੁੱਕੀ ਪੱਤੀ ਤੇ ਪੱਤੀ ਬਾਰੇ ਕੱਢ ਦੂੰ, ਸਰਕਟ ਵਰਗੀ ਨਲੀ ਆਊਗੀ। ਮੇਰਾ ਸਾਲਾ ਕੌਣ ਤੂੰ ਬਾਇਆ।
ਪਕਾਈ ਨਾ ਮਾਰ ਮੇਰੇ ਨਾਲ ਬਾਹਲੀ ਨਾਲੇ।
ਆਪਣਾ ਟੀਟੂ ਨੀਗਾ ਟੀਟੂ।
ਹਾਂ ਫਿਰ।
ਉਰਿਆ ਉਰਿਆ, ਮੈਂ ਨਾ ਗੱਦੀ ਬਿੱਲਾ ਜਾਂ ਕਿੱਧਰ ਫਿਰਦਾ ਏ ਨਾ ਤੂੰ ਮੇਰਾ ਸਾਲਿਆ ਪੜ ਲਿਆ ਕਰ, ਉਰੇ ਕੀ ਕਰਦਾ ਤੂੰ ਏ?
ਛੁੱਟੀ ਮਾਰੀ ਸੀ।
ਛੁੱਟੀ ਮਾਰੀ ਤੀ, ਚੱਕ ਕੇ ਸਾਲੇ ਨੂੰ ਵਿੱਚ ਧਰ ਨੂੰ ਮੈਂ ਨਾ ਪਤਾ ਫੜ ਲਿਆ ਜਾ ਕੇ।
ਪੇਪਰ ਹੋ ਗਏ ਜਵਾਕ ਦੇ, ਜਾ ਵਗ ਜਾ ਪੁੱਤ, ਤੂੰ ਤਾਂ ਕਮਲਾ ਹੈਗਾ ਬੌਲਾ।
ਪਹਿਲਾਂ ਤਾਂ ਤੂੰ ਨੀ ਪੰਜ ਪੜ੍ਹੀ, ਹੁਣ ਉਹਨੂੰ ਨਾ ਪੜਨ ਦੇਈ।
ਆਏ ਨਾ ਕਹਿ, ਪੰਜ ਪਾਸਾਂ ਨਾਲੇ ਮੈਂ ਹੁਣ ਮਾਰੀ ਨਾ ਪਕਾਈ, ਤੇਰੇ ਵਾਂਗੂ ਅਨਪੜ੍ਹ ਨਹੀਂ ਹੈਗੀ।
ਪਤਾ ਮੈਨੂੰ ਮੁੰਡੇ ਆੜੇ ਤੇ ਕਿੱਡੇ ਅੱਖਰ ਹੁੰਦੇ ਨੇ?
ਅਬ ਹਾਂ, ਉੜੇ ਵਾਲੇ। ਅਬ ਆਉਂਦੇ ਆ ਮੈਨੂੰ, ਤੈਨੂੰ ਕਦੋਂ ਦੱਸਾਂ ਮੈਂ?
ਸੁੱਟਲੇ 30 ਹੁੰਦੇ ਨੇ।
ਤੈਨੂੰ ਕਿਵੇਂ ਪਤਾ? ਤੂੰ ਤਾਂ ਸਕੂਲੇ ਨਹੀਂ ਗਿਆ।
ਤੇਰੇ ਮਾਸੜ ਨੇ ਐਮਐਸਸੀ ਕਰੀ ਹੋਈ ਐ, ਐਮਐਸਸੀ।
ਬੇ ਬਸ ਕਰ, ਬਸ ਕਰ, ਮੈਂ ਜਾਣਦੀ ਹਾਂ ਤੇਰੀ ਕਰਤੂਤ ਨੂੰ ਚੰਗੀ ਤਰ੍ਹਾਂ ਜਾਣਦੀ ਹਾਂ।
ਮੈਂ ਮਰ ਗਿਆ ਪੱਦ ਮਾਰ ਕੇ ਡਾਲਾ ਕਦੇ ਚੱਕਰ 'ਚ ਫਿਰਦੀ ਹੋ ਮੈਂ। ਨਾਲੇ ਕਰ ਹੁਣ ਖੜੀ ਕਿਉਂ ਫੇਰੇ ਦੰਦੀਆਂ ਜਾ ਕੇ ਉਹ ਕਰ ਲਾ, ਚਾਹ ਚੂ ਬਣਾ ਲਾ।
ਪਕਾਈ ਨਾ ਮਾਰ, ਬੂਥਾ ਦਾ ਮਾਰੂ ਰਾਖੜਾ ਕਰਕੇ। ਉਹ ਮਾਰਦਾ ਪਕਾਈ ਕੁੱਤੇ ਵਾਲੀ। ਕੰਮ ਧੰਦਾ ਕਰ ਲੈ, ਗੋਹਾ ਹਟਾਉਣ ਵਾਲਾ ਪਿਆ ਵਾਲਾ ਹਟਾ ਕੇ ਆਈ ਉਧਰ।
ਪਾਥੀਆਂ ਨਾ ਪੱਥਦਾ ਤੇਰੇ ਸਾਲੇ ਦੀ। ਹਾਂ ਤੇ ਮਜਾ ਭੈਣ ਦਾ ਹਰਾਮੀ ਹੈ ਬਹੁਤ। ਚਲ ਐ ਕਰਦੇ ਆ, ਭੈਣ ਮਰਾਵੇ ਭੁੱਕੀ ਦੇਖਦਾ ਪਤਾ ਕੱਲ ਨੂੰ ਧਰੀ ਤੀ।
ਲੈ, ਮੇਰੇ ਸਾਲੇ ਦੀ ਨਾਲ ਰੋਟੀ ਦਿੱਤੀ ਨਾ ਪਾਣੀ ਦਿੱਤਾ, ਅੰਦਰ ਵੜ ਗਈ, ਭੁੱਕੀ ਵੀ ਲੈ ਗਈ ਚੱਕ ਕੇ ਮੇਰੀ ਤਾਂ ਇਹ ਭੈਣ ਦੀ।
ਕੀ ਰੋਣ ਪਿੱਟਣ ਕਰੀ ਜਾਨਾ ਹੈ?
ਹਾਂ।
ਕੀ ਹੱਥ ਜੇ ਮਾਰੀ ਜਾਨਾ?
ਹੱਥ ਮੇਰੇ ਹੱਥ ਮੈਂ ਮਾਰੂ, ਲੈ ਲੈ ਲੈ, ਤੇਰਾ ਢਿੱਡ ਦੁਖਦਾ।
ਮਰ ਜਾਣਾ, ਕੰਜਰਾਂ ਵਾਂਗੂ ਲੱਗ ਰਿਹਾ ਹੱਥ ਮਾਰਨ। ਸ਼ਰਮ ਕਰ ਲੈ ਬੰਦਾ, ਮਾੜੀ ਮੋਟੀ ਸ਼ਰਮ ਕਰ ਲੈ।
ਹੈਗਾ ਤਾਂ ਮੈਂ ਬੰਦਾ, ਔਰ ਤੈਨੂੰ ਮੈਂ ਕੀ ਜਾਣਾ ਲੱਗਦਾ?
ਤੈਨੂੰ ਕੋਈ ਨਹੀਂ ਕੁਛ ਕਹਿ ਸਕਦਾ।
ਮੈਂ ਆਪਣੇ ਪਿੰਡ ਵਾਲੇ ਮੰਗੂ ਵਾਂਗੂ ਨੀ ਗਾ, ਉਹ ਐਂ ਜੇ ਕਰਨ ਵਾਲਾ ਬੰਦਾ ਮੈਂ।
ਹੱਥ ਤੇਰਾ ਬੇੜਾ ਬਹਿ ਜੇ ਤੇਰਾ।
ਹਾਂ।
ਮੇਰੀ ਗੱਲ ਸੁਣ ਲੈ, ਨਾਲੇ ਕੁੱਤੇ ਭਕਾਈ ਮੇਰੇ ਨਾਲ ਨਾ ਮਾਰਿਆ ਕਰ। ਆ ਫੜੀ ਮਾੜੀ ਜੀ ਜੀ ਨੇਲ ਪੇਂਟ ਲਾਏ ਮਾੜੀ ਜੀ।
ਲੈ, ਉਹ ਦੁੱਧ ਲਿਆ, ਦੁੱਧ ਚ ਪਾ ਕੇ ਪੀਣ ਵਾਲੀ ਹੁੰਦੀ ਐ ਇਹ।
ਮਰ ਜਾਣਿਆ, ਲਾਉਣ ਵਾਲੀ ਹੁੰਦੀ ਐ, ਇੱਥੇ ਲਾ, ਪੈਰ ਤੇ ਲਾ।
ਮੈਂ ਕਿਉਂ ਲਾਵਾਂ, ਮੈਂ ਬੰਦਾ ਗਾ।
ਬੇ ਮੇਰੇ ਲਾ ਦੇ, ਆਪ ਤੋਂ ਲੱਗਦੀ ਨੀ।
ਤੇਰੇ ਲਾ ਦੇ ਸੁੱਡਲ ਦੇ।
ਆਹ ਮਾੜਾ ਜਿਹਾ ਐਂ ਜੇ ਰੱਖੀ ਆਹ।
ਫਿਰ ਤਾਂ ਦੰਦਾਂ ਤੇ ਲਾਉਣ ਵਾਲੀ ਐ।
ਆਏ ਉਹ ਲਾਉਂਦੇ ਨੀ ਹੁੰਦੇ ਐਂ ਜੇ ਰੱਖ ਕੇ ਜੇ, ਇੱਥੇ ਜੇ ਐਂ ਜੇ।
ਕੀ? ਉਹ ਪਰਾਂ ਕਰ ਲਾ, ਮੁਸਕ ਮਾਰ ਦਿਓ, ਤਰ੍ਹਾਂ ਦਾ ਲੋਗੇ ਨਹਾਈ ਨਹੀਂ। ਆਹ ਨੀ ਖੋਲਦੀ ਤੇਰੀ ਭਣੋ, ਇਹਨੂੰ ਖੋਲ ਦੇ।
ਕਿਵੇਂ ਭੌਂਕਦਾ ਬੇੜੀ ਪੈਠੀ ਵਾਲਾ ਨਾ, ਹੋਰ ਕਿਹੜੀ ਤੇ ਲਾਵੇਂਗਾ ਵੇ?
ਮੈਂ ਮੇਰੀ ਸਾਲੀ ਨੂੰ ਹੋਇਆ ਉਹਦੇ ਕਿਹੜਾ ਬੱਤ ਨੂੰ।
ਹੈਂ?
ਕੁਛ ਨਹੀਂ, ਉਹ ਬੱਚਿਆਂ ਨੂੰ ਕਹਿ ਰਿਹਾ ਸੀ ਮੈਂ ਤਾਂ।
ਬੇ ਤਾਂ ਖਰਾਬ ਹੋ ਗਈ, ਇਹ ਨਹੀਂ ਲੱਗਦੀ। ਨਵੀਂ ਲਿਆ ਕੇ ਦੇ। ਮਰ ਮਰ ਜੇ ਤੂੰ, ਬੇੜਾ ਬਹਿ ਜਾ ਤੇਰਾ, ਆ ਵੀ ਨਹੀਂ ਲਿਆ ਕੇ ਦੇ ਸਕਦਾ ਨਿਕੰਮਾ ਕਿਸੇ ਥਾਂ ਦਾ। ਹੋਰ ਤੂੰ ਕੀ ਕਰੇਂਗਾ, ਮੈਨੂੰ ਐ ਦੱਸ। ਵੀ ਸੁੱਕ ਗਈਆਂ, ਅੱਗ ਲੱਗ ਗਈਆਂ।
ਮੇਰੇ ਸਾਲੀ ਨੂੰ ਜਾ ਕੇ ਟੂਟੀ ਥੱਲੇ ਤਾਂ ਨੱਕੋਂ ਨੱਕ ਭਰ ਲੈ। ਲਾਈ ਕੀ ਨੇ ਸਲੋਤ ਨੇ ਤਾਂ ਪੱਕਾ।
ਆ ਤੇਰਾ ਹਾਏ ਨੀ ਤੈਨੂੰ ਸੂ ਮਤ, ਮੈਂ ਦੇਖ ਲਿਆ।
ਹਾਂ, ਚੱਲ ਐ ਕਰਦਾ ਮੈਂ। ਉਹ ਕਿੱਥੋਂ ਆ ਗਿਆ ਬੁੱਝੜ ਮੇਰਾ ਸਾਲਾ?
ਆ ਜਾ, ਬਹਿ ਜਾ ਬਹਿ ਜਾ ਬਹਿ ਜਾ। ਕਿੱਧਰ ਆਇਆ?
ਨਾ ਕੀ ਗੇਟ ਖੜਾਰੀਆਂ ਕਰੀ ਜਾਂਦੇ ਤੁਸੀਂ?
ਆ ਗੋਦੀ ਚ ਬਿਠਾ ਲਾ ਉਹਨੂੰ।
ਆ ਤਾਂ
ਬੜਾ ਕਹਿੰਦੀ ਆ ਬਾਈ।
ਭੌਂਕਣਾ ਕੁੱਤਿਆਂ ਵਾਂਗੂ। ਆ ਖੁੱਲਦੀ ਨਹੀਂ ਸੀ, ਆਹ ਖੋਲਦੇ ਸੀ ਇਹਨੂੰ।
ਮੈਂ ਕਦੋਂ ਦਾ ਗੇਟ 'ਚ ਖੜਾ ਦੇਖਣ ਲੱਗ ਰਿਹਾ ਤੁਹਾਨੂੰ।
ਤੂੰ ਸਾਡੇ
ਲਾ ਦੇ ਪੈਰ ਤੇ ਲਾ ਦੇ।
ਫਿਰ ਇੱਥੇ ਕੀ ਮੇਲਾ ਲੱਗਿਆ ਸੀ? ਸਾਡੇ ਦੋਹਾਂ ਜੀਆਂ ਦੀ ਗੱਲ ਸੁਣਦਾ ਤੈਨੂੰ ਸ਼ਰਮ ਨਹੀਂ ਆਉਂਦੀ ਵੇ?
ਕਮਰੇ 'ਚ ਬਹਿ ਜਾਓ।
ਹਾਂ, ਕਮਰੇ 'ਚ ਕਿਉਂ? ਕਮਰੇ 'ਚ ਕਿਉਂ ਬੈਠੀ? ਸਾਡਾ ਆਪਦਾ ਘਰ, ਜਿੱਥੇ ਮਰਜ਼ੀ ਬੈਠੀਏ। ਅਸੀਂ ਤਾਂ ਗੇਟਾਂ 'ਚ ਬੈਠੀਏ।
ਕੋਠੇ ਤੇ ਵਗ ਜਾਓ, ਕੋਠੇ ਤੇ, ਕੋਠੇ ਤੇ।
ਜਰਾ ਸਟੱਪ ਮਾ ਟੈਂਕੀ ਤੇ ਬੈਠੀ ਹੈ, ਤੇਰਾ ਢਿੱਡ ਦੁਖਦਾ ਯਾਰ।
ਹਾਂ ਹਾਂ, ਦੱਸ।
ਉਹ ਲੋਕਾਂ ਦਾ ਸ਼ਰਮ ਕਰ ਲੋ, ਐ ਨਹੀਂ ਪਤਾ ਜਵਾਕ ਜੀ ਦੇਖ ਲੈ ਕਿੰਨੇ ਦੇਖਣ ਲੱਗ ਰਹੇ ਨੇ ਖੜੇ।
ਫੇਰ ਕੀ ਹੋ ਗਿਆ?
ਕੌਣ ਆ?
ਦੀਦਾ ਤਾਂ ਹੈ ਨਹੀਂ ਕੋਈ। ਓਏ
ਇੱਕ ਤਾਂ ਤੇਰਾ ਭਲਾ ਲੰਡਰ ਜਾਵਰੀ ਫਰੀ ਜਾਂਦਾ ਸਾਰਾ ਤੂੰ ਸਾਡੇ ਕਿਹੜੇ ਕੱਢਦਾ, ਕਦੇ ਆਹ ਖਵਾ ਦੇ, ਕਦੇ ਆਹ। ਮੇਰੇ ਵਾਲਾ ਬੌਲਾ ਭਾਣਾ ਚੱਕਦਾ ਖਵਾਈ ਜਾਂਦਾ। ਇਹ ਜੀ ਬੌਲੀ ਆ, ਖੱਡ ਦਾ ਦੇ ਖੱਡ ਲਾਏ ਖੱਡ ਦੇ ਖੱਡ, ਭੈਣ ਦੀ ਸਾਰੀ ਖੱਡ ਤੁਹਾਡੇ ਘਰੇ ਢੋਤੀ।
ਨਾ ਕੀ ਪਕਾਈ ਕਰੀ ਜਾਂਦਾ ਓਏ?
ਓਏ ਬਾਲ ਮਾਰੀ ਜਾਂਦਾ ਗਾ ਬੌਲਾ।
ਆ ਖੁੱਲ ਗਈ, ਖੁੱਲ ਗਈ।
ਲੈ।
ਲੈ।
ਆਹ ਫਿਰ ਹੁਣ ਤਾਂ
ਹਾਂ, ਉਹ ਆਪਣਾ ਤੂੰ ਐ ਕਰ, ਆ ਲੈ ਫੜ।
ਹਾਂ, ਫੇਰ ਲਾ ਲੂੰਗੀ ਮੈਂ, ਕੋਈ ਨਹੀਂ।
ਹਾਂ ਤੂੰ। ਹਾਂ ਹਾਂ, ਆ ਫੇਰ ਲਾ ਲਈ।
ਓਏ ਅੰਦਰ ਲਾ ਲਓ ਬਹਿ ਕੇ, ਉਹੀ ਤਮਾਸ਼ਾ ਲਾ ਰੱਖਿਆ ਤੁਸੀਂ ਨੇ ਉਰੇ।
ਤਮਾਸ਼ੇ ਨੂੰ ਕਹਾਂ ਅਸੀਂ ਨੱਚੀ ਜਾਂਦੇ ਆਗੇ ਉਰੇ।
ਨੱਚਣ ਨਾਲੋਂ ਘੱਟ ਆ ਇਹ।
ਫੇਰ ਕੀ ਹੋ ਗਿਆ? ਘਰ ਵਾਲਾ ਮੇਰਾ ਜੇ ਲਾ ਦੂਗਾ ਫਿਰ ਕਿੱਡੀ।
ਚੁੱਲ੍ਹੇ ਨਾਲੋਂ ਵੀ ਗਿਰੇ ਪਏ ਹੋ।
ਬੂਮਾ ਮਰ ਜਾ।
ਕੀ ਹੁੰਦਾ ਇਹ?
ਇਸੇ ਨੂੰ ਪਤਾ ਹੋਊ।
ਨਿਊਟਲਾ।
ਹੈ?
ਨਿਊਟਲਾ, ਨਿਊਟਲ ਹੁੰਦੇ ਨੇ।
ਬੂਮਾ ਮਰ ਜਾ, ਕਹੇ ਜੀਆਂ ਗੱਲਾਂ ਕਰਦਾ ਮੇਰੇ ਮੂਹਰੇ ਵੇ, ਤੈਨੂੰ ਸ਼ਰਮ ਸੁਰਮ ਆਏ ਨੀ?
ਹੁਣ ਤਾਂ 11 ਲੀਟਰ ਆਉਂਦੇ ਨੇ। ਨਹੀਂ ਮੇਰੇ ਸਾਲੇ ਦੀ, ਤੈਨੂੰ ਜ਼ਿਆਦਾ ਪਤਾ ਨਿਊਟਰਲ ਬਾਰੇ ਕੀ ਹੁੰਦਾ ਹੈ, ਦੱਸ।
ਹੈਂ? ਨਾ ਮੈਨੂੰ ਤਾਂ ਕੁਛ, ਮੈਂ ਤਾਂ ਐ ਲੱਗਾ ਵੀ ਗਲਤ ਜਿਹਾ ਲੱਗਿਆ ਮੈਨੂੰ ਤਾਂ ਗੱਲ ਸ਼ਬਦ, ਮੈਂ ਤਾਂ ਤਾਂ ਕਿਹਾ, ਹੋਰ ਕੀ।
ਉਹ ਤੋੜੇਗਾ ਬਾਂਹ ਇਹਦੀ।
ਜਿੱਤ ਕੇ ਚਾਹ ਬਣਾ ਲਿਆ, ਉੱਡ ਲਿਆ।
ਆ ਨਵੀਂ ਲਿਆ ਕੇ ਦੇ ਫੂਕ ਦੀ।
ਅੱਗੇ ਹੈਂ
ਮੈਂ ਨਾ ਲਿਆ ਤਾ ਭਾਬੀ, ਮੈਂ ਨਾ ਦਵਾ ਲਿਆ ਮੈਂ ਤੈਨੂੰ।
ਕੀ ਗੱਲ, ਮੇਰਾ ਸਾਲਾ ਮੈਂ ਮਰ ਗਿਆ।
ਲੈ ਦੇਂਗਾ ਵੀ। ਹਾਂ, ਫੇਰ ਕੀ ਹੋ ਗਿਆ ਜੀ?
ਦਿਓਰ ਲੱਗਦਾ ਮੈਂ ਵੀ ਮੈਂ।
ਚੱਲ ਤੂੰ ਲਿਆ ਦੀ ਚੰਗਾ।
ਹਾਂ, ਮੈਂ ਲਿਆ ਕੇ।
ਜਾਨੀ ਆ ਕੇ ਮੇਰੇ ਸਾਲੇ ਦੇ ਦਮਾ ਤੈਨੂੰ ਬਲਬੇੜੇ ਵਾਲੀ ਲਿਆ ਕੇ।
ਜਾ ਮੈਂ ਤਾਂ ਵਗ ਜਾਂਦੀ ਆ। ਉਹ ਆਈ ਕਹਿੰਦੀ ਸੀ, ਚੱਲ ਲਿਆ ਦੀ, ਨਾਲ ਲਿਪਸਟਿਕ ਲਿਆ ਦੀ। ਹਾਂ ਇੱਕ।
ਹਾਂ ਹਾਂ ਹਾਂ, ਵਗ ਜਾ।
ਹਾਂ ਚੱਲ ਚੰਗਾ ਚੰਗਾ।
ਲੈ ਉਰੇ ਆ, ਉਰੇ ਆ, ਉਰੇ ਆ, ਤੇਰੀ ਮਾਂ ਕੇ ਸੰਦੂਰ ਭਰਾ, ਆ ਜਾ ਲਵੇ ਲੱਗ ਨੂੰ।
ਜਿਹਦੇ ਭਰਨਾ ਉਹਦੇ ਭਰ ਲਾ।
ਉਵੇਂ ਤਾਂ ਭਰਖਿਆ, ਤੇਰੇ ਵੀ ਭਰਦਾ ਮੇਰਾ ਸਾਲਾ, ਸੋਹਣਾ ਜਿਹਾ ਖਾਸਾ ਲੱਗੀ ਆ।
ਆਹੋ।
ਆ ਜਾ, ਲੈ ਤੇਰੇ ਮੁੱਛਾਂ ਰੰਗਾ, ਮੁੱਛਾਂ ਤੇਰੀ ਲਾਲ ਰੰਗ ਕਰਾਂ।
ਓਏ ਬਸ ਓਏ।
ਉਹ ਕਰ ਦੇਣਾ ਕਸਮਾ।
ਓਏ ਛੱਡ ਦੇ, ਓਏ ਛੱਡ ਦੇ ਬਸ।
ਓਏ ਕੋ ਬੁੱਲਾ ਨੀ ਤੈਨੂੰ, ਬੁੱਲਾ ਤੇ ਤੇਰੇ ਨਾ ਲਾਦਾ।
ਲਿਪ ਗਲੋ।
ਤੇਰੀ ਮਾਂ ਦਾ ਪੇੜਾ ਤੇਰੀ ਦਾ। ਉਹ ਕਹਿਣਾ ਤੈਨੂੰ, ਉਹ ਲੈ ਖੂਨ ਪੀਣੀਆਂ ਲਾਉਂਦੀਆਂ ਨੇ।
ਸੁਰਖੀ।
ਹਾਂ, ਤੈਨੂੰ ਬੜਾ ਪਤਾ ਭੈਣ ਦਾ, ਤੇਰਾ ਵਿਆਹ ਤਾਂ ਹੋਇਆ ਨਹੀਂ ਹਲੇ ਕੋਈ।
ਉਹ ਭਾਬ ਕੁਛ ਨਹੀਂ ਯਾਰ।
ਹਾਂ, ਕੀ?
ਨੌ ਪਾਲਸ।
ਹਾਂ,
ਭਾਬੀ ਦੀ ਐ ਮਹਾ।
ਮੈਂ ਕੜ ਕਹਿਣਾ ਚਾਬੀ ਦੀ ਆ, ਭਾਬੀ ਦੀ ਆ, ਮੇਰਾ ਸਾਲਿਆ। ਆਏ ਓਏ। ਹਾਂ, ਕੌਣ ਆ?
ਨਾ ਨਾ ਨੂੰ ਲੈ। ਤੂੰ
ਗੱਲ ਸੁਣ ਲੈ, ਖਬਰਦਾਰ ਹੋ ਜਾ, ਅੱਜ ਤਾਂ ਕਹਿਤਾ ਨਾਲਾ, ਅੱਜ ਤੋਂ ਬਾਅਦ ਨਾ ਕਹਿੰਦੀ ਮਰੇ ਸਾਲੇ ਦੇ ਗਰਦਨ ਜੀ ਉਹ ਸੂਏ ਤੇ ਪਈ ਹੋਊਗੀ। ਬੜਾ ਸਾਲਾ ਕਲਾਕਾਰੀ ਦਾ।
ਆਪ ਗਿਆ ਕਿਤੇ ਸੂਏ ਤੱਕ ਮੇਰੀ ਗਰਦਨ ਬਚਾਏਗਾ।
ਹਾਂ ਗਿਆ ਕੱਲ ਹੱਗ ਕੇ ਉੱਥੇ ਆਇਆ ਮੈਂ, ਘਰੇ ਨਹੀਂ ਬਹਿੰਦਾ।
ਮੁਸ਼ਕਲ ਏ।
ਉਹ ਸਾਲਿਆ ਮਤਲਬ ਡਾਸਾ ਸਿੱਟ ਕੇ ਆਇਆ ਉਹ ਮੈਂ ਇਸ ਸੂਈ ਤੀ ਸਾਡੀ। ਭੜਿਆ ਸਾਲਾ ਕਲਾਕਾਰੀ ਦਾ, ਸਾਡੇ ਤਾਂ ਸੀਟ ਵਾਲੀ ਦੂਜੀ ਲੱਗੀ ਹੋਈ ਆ।
ਉਹਨਾਂ ਨੂੰ ਵੀ ਲੈਟਰਿੰਗ 'ਚ ਬਿਠਾ ਦਿਆ ਕਰ।
ਉਹ ਮੇਰੀ ਗੱਲ ਸੁਣ, ਬਾਹਲੀ ਬੱਕ ਚੌਦੀ ਨਾ ਕਰ ਓਏ, ਕੰਮ ਵਾਲੀ ਗੱਲ ਕਰ ਲੈ ਕੋਈ। ਮੇਰੇ ਸਾਲੇ ਉਹ ਕਰ ਜਾ ਕੀ ਪਈ ਜਾਂਦਾ ਭਾਈ ਯਾਰ। ਆਹ ਦੇਖ ਲੈ, ਕਹਿੰਦੀ ਆ ਲਿਆ ਕੇ ਲਾ ਦੇ ਫੁੱਲ ਬੂਟੇ ਜਾਂ, ਮੇਰੇ ਸਾਲੇ ਦੇ ਨੱਕ 'ਚ ਤਾਂ ਇਹੀ ਬੜੀ ਜਾਂਦੇ ਨੇ ਅੱਧੇ।
ਸੋਹਣੇ ਤਾਂ ਲੱਗਦੇ ਨੇ ਵੀਰੇ।
ਤੂੰ ਲੈ ਜਾ ਚੱਕ ਕੇ ਘਰੇ ਉਹਦੇ।
ਚੱਕ ਕੇ ਘਰੇ ਲਿਆ, ਇੱਥੇ ਤਾਂ ਰਹਿਣਾ।
ਮੇਰੇ ਸਾਲੇ ਦੇ ਸਾਰੀ ਰਾਤ ਪਿੱਠ ਤੇ ਕੰਡ ਲੜੀ ਜਾਊਗੀ।
ਆ ਲੜੀ ਜਾਊ ਪੰਡਾ।
ਭੜਿਆ ਸਾਲਾ ਕਲਾ।
ਐ ਕਿ ਉੱਪਰ ਪਏਗਾ ਇਹਨਾਂ ਦੇ।
ਕਿਹਨਾਂ ਦੇ?
ਇਹਨਾਂ ਦੇ।
ਆ ਦੇਖ ਲੈ, ਮੇਰਾ ਸਾਲਾ ਨੱਕ 'ਚ ਵੜਨ ਵਾਲਾ ਹੋ ਰਿਹਾ ਹੈਗਾ। ਓਏ ਮੇਰੀ ਗੱਲ ਸੁਣ, ਹੈਲੋ, ਉਹ ਕੋਈ ਮਰੂਦ ਦਾ ਪੇਡਾ ਮਿਲਦਾ ਕਿਤੋਂ ਓਏ?
ਪਕਾਈ ਨਾ ਕਰ ਓਏ। ਕਿੱਥੇ ਗ੍ਰਹਿ, ਚੱਲ ਮੈਂ ਤਾਂ ਜਾਨਾ ਆਪਦਾ।
ਮੇਰੇ ਸਾਲੇ ਦੇ ਨਾਲ ਪਿੱਠ ਨਾ ਪੁੱਠ, ਪ੍ਰੈਸਰ ਪ੍ਰੈਸਰ ਪ੍ਰੈਸ ਵਰਗਾ ਕਰੀ ਫਿਰਦਾ ਪਿੱਛੋਂ ਸਮਾਨ ਆ। ਚੱਲ ਆਪਦੀ ਭੈਣ ਚੋਦ, ਦਵਾਂ ਦੇ ਕਾਹਨੂੰ ਪੈਣਾ ਹੈ, ਅੱਖ 'ਚ ਪੈ ਜਾਂਦਾ ਮੇਰਾ ਸਾਲਾ। ਨਹੀਂ ਰੁੱਟ ਜਾ, ਚਾਹ ਲਿਆ ਦੇ ਤੂੰ ਵੀ ਹੁਣ ਕੱਲ ਨੂੰ ਲਿਆਏਂਗੀ। ਆਏ ਹਾਏ, ਇਹਦੀ ਭੈਣ ਦੇ ਅਮਲੀ ਵੀ ਨਾ ਹੋਵੇ ਕੋਈ ਬੰਦਾ ਓਏ। ਆਹ।
ਸੂਟ ਸੋਹਣੇ ਆ ਨਾ। ਆਨਲਾਈਨ ਮੈਨੂੰ ਆਉਂਦੇ ਨਹੀਂ ਆਰਡਰ ਜੇ ਕਰਨੇ, ਕਿਵੇਂ ਕਰਦੇ ਹੁੰਦੇ? ਹਾਂ, ਉਹ ਮੈਂ ਤੈਨੂੰ ਐ ਪੁੱਛਦੀ ਸੀ ਰਣਜੀਤ, ਉਹ ਆਰਡਰ ਜੇ ਕਿਵੇਂ ਕਰਦੇ ਹੁੰਦੇ ਆ ਇਹਦੇ ਤੋਂ?
ਹਾਂ ਵੀ। ਕੀ?
ਆਹ ਕਰਨੇ ਸੀ ਮੈਂ ਹਾਂ।
ਸੂਟ ਲੱਭੜਾ ਕਿਹੜਾ ਕਰਨਾ ਹੈ?
ਆਹ ਕਰਦੇ, ਆਹ ਲਾਲ ਜਿਹਾ।
4000 ਵਾਲਾ?
ਹਾਂ ਕਰਦੇ।
ਹੈਗੇ ਨੇ ਪੈਸੇ?
ਕਰ ਲਾਂਗੇ, ਕੋਈ ਨਹੀਂ।
ਚੱਲ ਮੈਂ ਦੇ ਦੂੰ, ਮੇਰੇ ਤੋਂ ਡਰਦੀ ਕਿਉਂ ਆ?
ਲੈ ਫਿਰ ਤਾਂ ਗੱਲ ਹੀ ਬਣ ਗਈ। ਲੈ ਤੇਰੇ ਵਰਗਾ ਕੌਣ ਆ ਫਿਰ, ਹੈਂ? ਆ ਤੂੰ ਕਿਵੇਂ ਆਇਆ ਸੀ ਸੱਚ?
ਮੈਂ ਤਾਂ ਕੁਛ ਨਹੀਂ, ਮੈਂ ਤਾਂ ਊਂ ਗੱਲਾਂ ਮਾਰਨ ਆ ਗਿਆ।
ਹਾਂ, ਨਾ ਗੱਲਾਂ ਨੂੰ ਮੈਂ ਬੇਲੀ ਆਵੇ।
ਨਾਲਾ ਸੂਟ ਆਰਡਰ ਵੀ ਤਾਂ ਮੈਂ ਹੀ ਕਰਨਾ ਭਾਬੀ, ਹੁਣ 10 ਮਿੰਟ ਕਰ ਲਾ ਥੋੜੀ ਮੋਟੀ ਗੱਲ ਮੇਰੇ ਨਾਲ।
ਕਹਿਣ ਦਾ ਮਤਲਬ ਕੀ ਹੈ ਤੇਰਾ ਵੇ?
ਨਾ ਮੈਨੂੰ ਐ ਦੱਸ ਪਹਿਲਾਂ, ਲੈ ਫੜ, ਇਹਦਾ ਹੋ ਗਿਆ।
ਅੱਛਾ। ਲੈ ਕੱਢ 4000।
ਤੇ ਨਾ ਮੈਨੂੰ ਮੈਂ ਗੂਗਲ ਪੇ ਕਰੂੰਗਾ ਤੈਨੂੰ।
ਮੁੜ ਕੇ ਮੁੱਕਰ ਜੇ ਤੂੰ, ਤੇਰਾ ਕੀ ਪਤਾ।
ਯਕੀਨ ਨਹੀਂ ਹੈਗਾ ਤੈਨੂੰ ਮੇਰੇ ਤੇ ਭਾਬੀ?
ਐਂ ਤਾਂ ਹੈਗਾ, ਪਰ ਐਂ ਮੈਨੂੰ ਆਪਦੇ ਘਰ ਵਾਲੇ ਤੇ ਵੀ ਨਹੀਂ ਹੈਗਾ।
ਫੇਰ ਤੈਨੂੰ ਮੈਂ ਉੱਥੇ ਖੜ ਜਾ, ਮੈਂ ਤੈਨੂੰ ਉਦੋਂ ਉਹ ਕਿਹਾ ਸੀ ਸੱਚ, ਇੱਕ ਆਹ ਸੁਰਖੀ ਜਿਹੀ ਕੀ ਲਾਉਣੇ ਹੁੰਦੇ ਤੁਸੀਂ ਤੇ ਇੱਕ ਨਹੁੰ ਪਾਲਸ, ਤੈਨੂੰ ਉਹ ਵੀ ਕਿਹਾ।
ਕਹਿਣ ਦੀ ਗੱਲ ਹੈ। ਹਾਂ। ਹਾਂ।
ਫੇਰ ਮੈਂ ਸ਼ਾਮ ਨੂੰ ਲੈ ਕੇ ਦਊਂਗਾ।
ਕਦੋਂ ਲਿਆ ਕੇ ਦੇਵੇਂਗਾ? ਅੱਛਾ ਚੱਲ ਠੀਕ ਆ।
ਹਾਂ,
ਤੇਰੇ ਬਾਈ ਨੂੰ ਨਾ ਪਤਾ ਲੱਗੇ, ਲੜ ਪਊਗਾ ਉਹ।
ਚੋਰੀਆਂ ਦੇ ਜੂੰਗਾ ਮੈਂ ਤੈਨੂੰ, ਪਰ ਉਹਨੂੰ ਨਾ ਦੱਸੀ।
ਹਾਂ, ਚੱਲ ਠੀਕ ਆ। ਮੈਂ ਕਾਹਨੂੰ ਦੱਸਦੀ ਹਾਂ, ਜੇ ਘਰੇ ਹੋਇਆ ਤਾਂ ਮਾੜਾ ਜਿਹਾ ਬਚ ਬਚਾ ਕੇ, ਤੈਨੂੰ ਪਤਾ ਹੈ ਤਾਂ ਪਤਾ ਲੱਗ ਹੀ ਜਾਂਦਾ ਉਹਨੂੰ।
ਹਾਂ ਨਾ, ਪਹਿਲਾਂ ਮੈਨੂੰ ਇਹ ਦੱਸ, ਤੈਨੂੰ ਹੋਰ ਕੋਈ ਮੁੰਡਾ ਨਹੀਂ ਮਿਲਿਆ ਸੀ?
ਕਿਉਂ, ਮੁੰਡਾ ਨਹੀਂ ਹੈਗਾ ਇਹ?
ਮੈਂ ਕਿਹੜਾ ਸਟੂਲਾ ਕਰਿਆ ਇਹਨੂੰ, ਮੁੰਡਾ ਤਾਂ ਹੈਗਾ ਘੱਟੋ ਘੱਟ।
ਹਾਂ ਫਿਰ। ਹਾਂ ਫਿਰ ਹੋਰ ਕੀ ਕਹਿਣਾ, ਕਹਿ ਮਤਲਬ ਕੀ ਹੈ ਤੇਰਾ?
ਉਹ ਮੈਂ ਤਾਂ ਐਂ ਕਹਿ ਰਿਹਾ ਵੀ ਤੂੰ ਆਪਦੇ ਹਾਣ ਪ੍ਰਵਾਨ ਚ ਤਾਂ ਦੇਖ ਲਾ।
ਹਾਂ।
ਨਹੀਂ ਤੂੰ ਇੰਨੀ, ਪਹਿਲਾਂ ਮੈਨੂੰ ਐਂ ਦੱਸ, ਤੂੰ ਇੰਨੀ ਸੋਹਣੀ ਭਾਬੀ, ਤੈਨੂੰ ਕੋਈ ਸੋਹਣਾ ਜਿਹਾ ਮੁੰਡਾ ਨਹੀਂ ਮਿਲਿਆ?
ਐ ਤਾਂ ਮੈਨੂੰ ਪਤਾ, ਦੇਖੀ ਹਾਂ ਸੋਹਣੀ ਤਾਂ ਮੈਂ ਬੁਲਾਈ ਆ।
ਨਾ ਆਮਲੀ ਜੀ ਨਾਲ ਨਾ ਆਮਲੀ ਜੀ ਨਾਲ ਕਿੱਥੋਂ ਮੱਥਾ ਲਾ ਲਿਆ ਤੈਨੂੰ ਨਾਲੇ?
ਉਹ ਆਏ ਸੀ ਫਿਰ ਉਹ ਘਰਦਿਆਂ ਨੇ ਕਰਤਾ।
ਨਾ ਇਹਨੂੰ ਕੱਪੜੇ ਪਾਉਣ ਦਾ ਚੱਜ ਦੇਖੀ, ਥੱਲੋਂ ਦੀ ਲੋਅਰ ਉੱਪਰ ਦੀ ਚਾਦਰ।
ਹਾਂ ਇਹ ਤਾਂ ਉਹ ਬੇਚੱਜਾ ਜਾਂ ਬੇਸੂਹਾ ਹੀ ਆ, ਇਹ ਤਾਂ ਮੈਨੂੰ ਪਤਾ ਖੈਰ।
ਨਾ ਜਦੋਂ ਐਂ ਦੱਸ ਪਹਿਲਾਂ ਮੈਨੂੰ, ਜਦੋਂ ਤੂੰ ਵਿਆਹ 'ਚ ਲੈ ਕੇ ਜਾਂਦੇ ਆ, ਤੇਰੀ ਫੋਟੋ ਫੋਟੋ ਹੁੰਦੀ ਹੋਊਗੀ, ਉਦੋਂ ਤੈਨੂੰ ਫੀਲ ਜਿਹਾ ਨਹੀਂ ਹੁੰਦਾ ਵੀ ਕਿਹੋ ਜਿਹਾ ਬੰਦਾ ਖੜਾ ਮੇਰੇ ਨਾਲ?
ਮੈਂ ਕਰਾਉਂਦੀ ਨਹੀਂ, ਮੈਂ ਮੇਰੇ ਭਰਾਵਾਂ ਨਾਲ ਕਰਾ ਲੈਂਦੀ ਹੁੰਦੀ ਆ ਫੋਟੋ।
ਐਂ ਤਾਂ ਤੂੰ ਦਿਮਾਗ ਵਾਲੀ ਹੈ।
ਪਤਾ ਨਹੀਂ ਲੱਗਣ ਦਿੰਦੀ ਮੇਰੇ ਘਰ ਵਾਲਾ ਨਾਲ ਆਇਆ। ਮੈਂ ਕਹਦੀ ਮੈਨੂੰ ਤਾਂ ਜ਼ਰੂਰੀ ਕੰਮ ਗਿਆ ਹੋਇਆ, ਜੌਬ ਤੇ ਲੱਗਿਆ ਸਰਕਾਰੀ ਤੇ ਵਿਹਲਾ ਨਹੀਂ ਹੈਗਾ।
ਵੈਸੇ ਭਾਬੀ ਵਿਆਹੀ ਹੋਈ ਤਾਂ ਤੂੰ ਹੁਣ ਵੀ ਨਹੀਂ ਲੱਗਦੀ।
ਐਂ ਤਾਂ ਮੈਨੂੰ ਪਤਾ ਖੈਰ, ਸੋਹਣੀ ਬੁਲਾਈ ਆ ਨਾ ਮੈਂ ਤਾਂ।
ਜੇ ਹੁਣ ਵੀ ਰਹਿ ਜੇ ਕੋਈ ਤਾਂ ਦੇਖ ਲੈ
ਕੀ ਕਹਿਣਾ, ਮਤਲਬ ਕੀ ਹੈ ਤੇਰਾ?
ਵੀ ਤੈਨੂੰ ਕੋਈ ਮੇਰੇ ਵਰਗਾ ਮਿਲ ਜੂ।
ਹਾਂ ਚੱਲ ਐਂ ਕਰ, ਤੂੰ ਕੰਮ ਧੰਦਾ ਕਰ ਕੋਈ ਦੇਖ ਜਾ ਕੇ, ਵਿਹਲਾ ਉਹੀ ਸਾਰਾ ਦਿਨ ਕੌਲੇ ਕੱਛਣ ਨੂੰ ਹੈਂ।
ਮੈਂ ਵਿਹਲਾ ਭਾਬੀ?
ਹੋਰ ਹੁਣ ਤਾਂ ਵਿਹਲਾ ਹੀ ਆ, ਕੰਮ ਧੰਦਾ ਕਰ ਲੈ ਜਾ। ਹਾਂ।
ਤੈਨੂੰ ਪਹਿਲਾਂ ਹੀ ਦੱਸਾਂ, ਮੈਂ ਤੈਨੂੰ ਇੰਨੀਆਂ ਗੱਲਾਂ ਸੁਣਾ
ਮੇਰੀ ਗੱਲ ਸੁਣ ਲੈ, ਜੇ ਉਹਨੇ ਦੇਖ ਲਿਆ ਨਾ, ਜੁੱਤੀ ਐ ਨਹੀਂ ਪਤਾ ਵੀ ਤੇਰੇ ਵੀ ਨਾਲੇ ਵੱਜੇ।
ਆ ਆਉਂਦਾ ਚਪੜਾਸੀ ਆ। ਚੱਲ ਚੰਗਾ, ਮੈਂ ਤਾਂ ਜਾਨਾ।
ਹਾਂ ਬਾਈ ਦਾ ਚੰਗਾ, ਮੈਨੂੰ ਪੁੱਛੂਗਾ ਵੀ ਕੀ ਕਰਨਾ ਹੈ। ਪਕਾਈ ਨਾ ਮਾਰ ਕੇ ਜਾਈ ਕੋਈ। ਮਰਨੇ ਨੇ ਨਾ ਦੱਸ, ਇਹਨੇ ਅੱਡ ਤਪਾ ਰੱਖੀ ਆ, ਕਦੇ ਕੁਛ ਕਹਿ ਦਿੰਦਾ ਕਦੇ ਕੁਛ। ਨੂੰ ਹਾਏ ਤਾਂ ਚੰਗਾ ਕਰ ਆਰਡਰ ਜਾ ਕਰ ਗਿਆ ਮਰਨਾ ਕਿ ਝੂਠ ਹੀ ਮਾਰ ਗਿਆ, ਕਹਿੰਦਾ ਤਾਂ ਹੈਗਾ ਕਰ ਗਿਆ। ਚਲ ਕਰ ਦੂ ਆਪੇ ਗੂਗਲ ਪਲੇ ਜੇ। ਚਲ ਕੰਮ ਧੰਦਾ ਕਰ ਲਾਂ ਮੈਂ ਵੀ ਕੋਈ।
ਉਰੇ ਉਰੇ ਆ, ਕੋਟ ਤੋਂ ਬਹਿ ਜਾ ਉਰੇ ਆ। ਉਰੇ ਤਾਂ ਮੇਰਾ ਸਾਲਿਆ ਉਰੇ ਆ। ਨਾ ਤੂੰ ਸਾਡੇ ਅੰਦਰ ਬੈਂਗਣ ਲੈਣ ਗਿਆ ਸੀਗਾ।
ਤੂੰ ਜੰਮੀ ਕਮਾਲ ਕਰਦਾ ਹੈ।
ਜਦ ਮੈਂ ਉਰੇ ਖੜਾ, ਮੇਰਾ ਸਾਲਾ ਅੰਦਰ ਤੇਰਾ ਕੀ ਕੰਮ ਆ ਓਏ?
ਲੈ, ਪਹਿਲਾਂ ਤਾਂ ਲੈਟਰਿੰਗ ਚ ਵੜ ਰਿਹਾ ਸੀਗਾ।
ਸਾਡੀ ਲੈਟਰਿੰਗ ਯਾਰ, ਮੇਰੀ ਗੱਲ ਸੁਣ ਲੈ।
ਤੂੰ ਖਾਂਦਾ ਸੀ ਉੱਥੇ।
ਜੇ ਤੇਰੇ ਉਰੇ ਨਾ ਭੂਆ ਰਹਿੰਦੀ ਆ ਤੇਰੀ, ਕਿਤੇ ਵੀ ਨਾ ਬਤੋਂ ਕਿੱਟੇ ਕਟਾ ਲਿਆ ਉਹਦੇ ਪਿੰਡ ਵਗਿਆ ਚੁੱਪ ਕਰਕੇ।
ਉਹ ਹੁਣ ਅੰਦਰ ਗਿਆ ਸੀ ਪਤਾ।
ਤੂੰ ਯਾਰ ਮੇਰੀ ਬਹੂ ਲਵੇ ਤੇਰਾ ਜਾਣ ਦਾ ਮਤਲਬ ਕੀ ਆ?
ਹਾਏ ਓਏ, ਮੇਰੀ ਭਰਜਾਈ ਨੀ ਲੱਗਦੀ ਉਹ।
ਭਰਜਾਈ ਲੱਗ ਜਾ ਮੇਰਾ ਸਾਲਾ। ਆ ਦੇਖ ਲੈ, ਸਾਡੇ ਘਰ ਤਾਂ ਇੰਨਾ ਅੰਨ ਜਲ ਚੱਲਦਾਗਾ, ਮੇਰਾ ਸਾਲਾ ਲਹਿਰ ਦੇਖ ਲੈ ਕਿੱਥੇ ਤੱਕ ਲੱਗ ਰਿਹਾ ਕੀੜੀਆਂ ਦੀ।
ਹੋਰ।
ਹਾਂ, ਤੇਰੇ ਵਰਗੇ ਦੋ ਆ ਜਾਣਗੇ, ਅਸੀਂ ਲੱਲੂ ਪੰਜੂ, ਅਸੀਂ ਡਰਦੇ ਨਹੀਂ ਕਿਸ ਤੋਂ। ਨਾਲੇ ਮੇਰੀ ਗੱਲ ਸੁਣ ਲੈ, ਅੱਗੇ ਤੋਂ ਅੰਦਰ ਗਿਆ ਨਾ ਕਦੇ, ਮਾਰ ਮਾਰ ਡਾਂਗਾ ਦੰਦ ਕੱਢ ਦੂੰ ਸਾਲੇ ਦੇ ਸਾਰੇ ਮੈਂ।
ਚੱਲ ਚੰਗਾ, ਆ ਰਹੇ ਕੀ ਕਰੀ ਜਾਂਦਾ ਤੂੰ ਮਸ਼ੀਨ ਜੀ ਨਾਲ?
ਇਹਦੇ ਨਾਲ ਅੱਖ ਮਟੱਕਾ ਕਰਦਾ ਤੈਂ ਕਰਨਾ।
ਹਾਂ, ਕਰ ਲਾ ਕਰ ਲਾ, ਜਿਹਦੇ ਨਾਲ ਕਰਨਾ ਉਹਦੇ ਨਾਲ ਤਾਂ ਹੁੰਦਾ ਨਹੀਂ, ਤੇਥੋਂ ਮਸ਼ੀਨ ਨਾਲ ਕਰਨ ਲੱਗ ਰਿਹਾ।
ਮੇਰਾ ਸਾਲਾ ਬੋਲਦਾ ਕੀ ਆ ਓਏ? ਮੈਂ ਤੋਂ ਨਾ ਜਾਂਦੇ ਜਾਂਦੇ ਕਿਤੇ ਕਿਸਾਨ ਕਟਾ ਜੀ, ਤੇਰੇ ਵਰਗੇ 20 ਨੱਪਿਆ ਖੇਤ 'ਚ। ਮੇਰਾ ਸਾਲਾ
ਖੇਤ 'ਚ ਨੱਕਾ ਤਾਂ ਤੇਥੋਂ ਲੱਗਦਾ ਨਹੀਂ, 20 ਨੱਪਿਆ ਚੌੜਾ ਹੋ ਕਿਤੇ ਤਾਂ।
ਅੜੇ ਅੜੇ ਦੰਦ ਨੇ ਮੇਰੇ ਸਾਲ ਤੇ ਕੁੱਤ ਨੂੰ ਕੱਟ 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 ਐਂ ਕਰੀ ਜਾਂਦਾ ਮੇਰਾ ਸਾਲਾ। ਆ ਵਗ ਜਾ ਹੁਣ, ਉਹਨੇ ਖੜਾ ਕੀ ਕਰਦਾ? ਨਜ਼ਰ ਪੱਟੂ ਯਾਰ ਤੈਨੂੰ ਦੇਖ ਕੇ ਤਾਂ ਵੀ ਖੜ ਚੁੱਪਣੋ।
ਕੀ ਖੜ ਜੂਗੀ?
ਤੂੰ ਜਾਂਦਾ ਕਿ ਯਾਰ ਰਾਮ ਦੇਖਾ ਕੀ ਇਹ ਆ ਮੇਰੇ ਸਾਲੇ ਦੀ ਆ ਦਿਖਾ ਲੈ, ਤੈਨੂੰ ਦਿਖਾਉਣਾ ਪਤਾ ਚੱਲ ਰਿਹਾ ਹੁਣ ਨਿਕੋਦੀ।
ਪਹਿਲਾਂ ਤਾਂ ਬੜੇ ਭੈ ਦੀ ਮੁੱਛੇ ਪਾਉਂਦੀ ਆ ਇਹ।
ਇਹ ਤਾਂ ਸਾਰੀਆਂ ਤੇ ਖੱਟ ਵਕ ਖੱਟ ਵਕ ਖੱਟ ਵਕ ਚੱਲਦੀ ਆ।
ਚੱਲ ਚੰਗਾ, ਤੂੰ ਤਾਂ ਵਿਹਲਾ ਮਰੀ ਜਾਂਦਾ ਭਕਾਈ ਆਪਦੀ।
ਵਗ ਜਾ ਮੇਰਾ ਸਾਲਾ, ਦੋ ਬੈਲਟਾਂ ਹੋਰ ਲਾ ਲਿਆ ਕਰ, ਚਤਰਾ ਤੇ ਤਾਂ ਬੈਲਟ ਕਰਦੀ ਨੀ।
ਤੇਰੇ ਬੈਲਟ ਕਿੱਥੇ ਆ?
ਕਾਲਾ ਲੱਕ ਭੀੜਾ ਕਰਾ ਲਿਆ। ਵਗ ਜਾ, ਇੱਧਰ ਦੇਖ ਭੈਣ ਚੋ ਧੋਤੀ ਪਾ ਕੇ ਖੜਦਾ।
ਆ ਥੱਲੋਂ ਦੀ ਕੀ ਕੁਛ ਝੁਲਸ ਰੱਖਿਆ
ਆ ਤੇਰੇ ਮਾਸੜ ਦੀ ਬਾਹਰੋਂ ਆਈ ਹੋਈ ਆ, 18,000 ਰੁਪਏ ਦੀ ਇੰਡੀਆ 'ਚ। ਮੇਰੇ ਮਾਮੇ ਦਾ ਮੁੰਡਾ ਕਹਿੰਦਾ ਸੀ, ਕਹਿੰਦਾ ਉਹਨੂੰ ਭਾਰਤ ਨੂੰ ਇੰਡੀਆ ਕਹਿੰਦੇ ਨੇ, ਇੰਡੀਆ ਕਹਿੰਦੇ ਨੇ ਨਾ, ਤੈਨੂੰ ਪਤਾ ਇੰਡੀਆ ਆ ਸਾਲਾ। ਉਹ ਵਗ ਜਾ ਯਾਰ, ਉਹਨੇ ਖੜ ਜੂਗੀ ਇਹ।
ਜਾ ਨਾ। ਜਦ ਨੂੰ ਤੂੰ ਲੈਟਰਿੰਗ ਕਰਨ ਜਾਂਦਾ, ਬੱਚੇ ਲਿਕੜ ਜਾਂਦੇ, ਉਹ ਜਨਾਂ ਨਾਲ ਨੂੰ ਜੇ ਖੋਲਦਾ ਹੋਊਗਾ ਇੰਨੀ ਚੀਜ਼ਾਂ ਦੇ।
ਤੇਰੇ ਮਾਸੀ ਦੂਜੀ ਆ ਇਹ ਲਾਸਟ ਕਾਲੀ। ਨਜ਼ਰ ਨਾਲ ਜੇ ਭਾਵੇਂ ਤੜਕੇ ਪਾੜ ਜੂਗੀ ਤਾਂ ਮੈਂ ਕੱਢੀ ਨਹੀਂ, 2 ਸਾਲ ਹੋ ਗਏ। ਦੀ ਭੈਣ ਮਰਾਵੇ ਹੋਵੇ, ਮੇਰਾ ਬਾਰੇ ਕਿਹੜਾ ਦੇਖਣਾ, ਇਹ ਨਹੀਂ ਚੱਲਦੀ ਤਾਂ ਜੱਦਰ ਨੂੰ ਬੁਲਾਉਣਾ ਪਊ ਮਿਸਤਰੀ ਨੂੰ। ਮੇਰੇ ਸਾਲੇ ਦੀ ਖੜੇ ਗਈ। ਕੋਈ ਨਾ, ਹੱਥ ਨੇ ਕਰਦਾ ਤੈਨੂੰ ਪੀ ਕੇ ਵਧੀਆ, ਫਿਰ ਹੋ ਕੇ ਵਧੀਆ ਕਰੂ ਹਿਸਾਬ ਚ। ਲਵ ਜੂ ਲਵ ਜੂ ਮਾਰ ਕੇ ਆਉਣਾ ਗੇੜਾ ਉਧਰ। ਆਏ ਹਾਏ ਹਾਏ, ਦੇਖ ਓਏ ਭੈਣ ਦਾ ਲੱਗਦਾ ਅੱਜ ਤਾਂ ਗੱਗੂ ਗਿੱਲ ਵਰਗਾ ਦੇਖ। ਆਹਾ ਭੈਣ ਦਾ ਸੋਹਣੀ ਬਹੁਤ ਲੱਗਦਾ। ਮੇਰੇ ਸਾਲੇ ਦੀ ਕਹਿੰਦੀ ਲੈ ਕੇ ਨਹੀਂ ਜਾਂਦੀ। ਭੈਣ ਦਾ ਸਰੀਰ ਤਾਂ ਤਾਹਾ ਮਾਰ ਰਿਹਾ ਵਿਆਹ ਵਾਸਤੇ। ਆਹਾ ਓਏ, ਚੱਲ ਭੈਣ ਦੀ ਤਾਂ ਅੰਡਰਗਰਾਉਂਡ ਹਵਾ ਵਾਸਤੇ। ਤੂੰ ਖੜੇਗਾ ਕਿ ਨਾ ਖਸਮ ਦੀ ਭੈਣ ਮਰਾਵੇ ਓਏ। ਜੱਟ ਦੀ ਟਾਵਰ ਦੇਖ। ਵਿਆਹ ਚ ਐਂ ਜਾਊਂਗਾ, ਵਿਆਹ ਚ ਨਾ ਐਂ ਜਾਊਂਗਾ।
ਨਾ ਉਹਦੀ ਭੈਣ ਬੋਲਾ ਤੂੰ ਜਾ ਕੇ ਦੇਖਾਂਗੇ।
ਕਿੱਧਰ ਮਰ ਗਿਆ?
ਆ ਗਿਆ ਮੇਰੇ ਸਾਲੇ ਜੇ ਕਾਲਾ ਨਾਗ ਲੜਦਾ ਤੇਰੇ। ਹੁਣ ਤਾਂ ਆਇਆ ਵੀ ਇਹਨੂੰ ਪਤੀ ਨਹੀਂ, ਬਾਹਰ ਜਾ ਕੇ ਟੱਕਰੂ ਭੈਣ ਦੀ। ਮੇਰੇ ਪਾਪੇ ਵਾਲੀ ਬੈਲ ਬੋਟਨ ਦੀ ਇਹ ਟੈਲੀਕਾਰ ਦਾ ਕੱਪੜਾ ਉਹ ਨੀਚੋਂ ਤਾਂ ਨਿਕਲ ਜਾ। ਦੇਖ ਓਏ ਪ੍ਰੈਸ ਦੇਖ, ਮੇਰੇ ਸਾਲੀ ਨੇ ਵੱਟ ਕੱਢੇ ਪਏ ਨੇ। ਚਲ ਠੀਕ ਆ, ਲਵ ਜੂ। ਆਹਾ ਆ ਜਾਂਦੇ ਮੇਰੇ ਸਾਲੀ ਦੇ ਨਾਲ ਜਾਊਂਗਾ।
ਕਿੱਧਰ ਮੂੰਹ ਚੁੱਕਿਆ ਤੈਂ?
ਚੱਲ ਚੱਲੀਏ ਆਪਾਂ, ਆ ਜਾ।
ਕਿੱਥੇ?
ਗੱਡੀ ਬਾਹਰ ਖੜੀ ਆ ਆਪਣੀ।
ਪਰਾਂ ਮਰ।
ਹਾਂ ਨਹੀਂ ਉਹਨਾਂ ਦੇ ਵਿਆਹ 'ਚ ਨਹੀਂ ਜਾਣਾ ਲੰਬੜਦਾਰਾਂ ਦੇ।
ਵੇ ਆਹਾ ਆਏ ਜਾਏਗਾ ਵਿਆਹ ਤੇ ਜਲੂਸ ਕੱਢ ਕੇ।
ਮੈਂ ਮਾਰੂ ਲਾਪੜਾ ਟੈਲੀ ਕਾਰਡ ਦੀ ਆ ਇਹ। ਨਵੇਂ ਨਵੇਂ ਕੱਪੜੇ ਪਾਏ ਨੇ ਮੈਂ ਤੇਰੇ ਪਿੱਛੇ ਦੇਖ ਗੁਲਾਬੀ ਆਹ ਕਿਹੜਾ ਰੰਗ ਆ ਇਹ?
ਜਾਮਣੀ ਰੰਗ ਦੀ ਪੱਗ ਬੰਨ ਲਈ ਆ, ਤੇਰਾ ਬੇੜਾ ਬਹਿ ਜੇ ਤੇਰਾ।
ਚਾਵਲੀ ਰੰਗ ਦੀ ਪੱਗ
ਆਹਾ
ਕੀ ਕੀ ਕੱਪੜਾ ਤੂੰ ਐ ਦੇਖ ਮੈਂ ਪ੍ਰੈਸ ਕਰਿਆ ਹੋਇਆ ਦੇਖ।
ਮੈਂ ਸ਼ਰਮ ਮੰਨ ਲੈ, ਇਹਨੂੰ ਬੰਦ ਕਰ ਲੈ।
ਤਾਂ ਕ੍ਰਾਸ ਹਵਾ ਨਿਕਲਣ ਵਾਸਤੇ ਆ, ਕਈ ਵਾਰ ਹੀਟਰ ਗਰਮ ਹੋ ਜਾਂਦੇ ਨੇ ਅੰਦਰ। ਆ ਬਹਿ ਜਾ।
ਮੈਂ ਜੁੱਤੀਆਂ ਲਾਣਗੇ ਤੇਰੇ ਲੋਕ ਉੱਥੇ।
ਚਾਹ ਬਣਾ ਕੇ ਪਿਆਏਂਗੇ ਕਿ ਜਾਵਾਂ?
ਮੈਂ ਤਾਂ ਹੁਣ ਆਪੀ ਲਈ ਕਾਫੀ। ਮੇਰੀ ਗੱਲ ਸੁਣ ਲੈ, ਤੈਨੂੰ ਅਗਲੇ ਨੇ ਸੱਦਿਆ ਨਹੀਂ ਹੈਗਾ, ਐਵੇਂ ਭਕਾਈ ਨਾ ਮਾਰ, ਘਰੇ ਬਹਿ ਜਾ ਬੰਦਿਆਂ ਵਾਂਗੂ।
ਮੇਰੀ ਗੱਲ ਸੁਣ, ਓਏ ਬਹਿ ਜਾ। ਆਹ ਦੇਖ ਲਾ ਮੇਰੇ ਸਾਲੇ ਦੀ ਉੱਠ ਤੇ ਚੰਮਦੀ ਆ, ਜੇ ਇੱਕ ਮਾਰਿਆ ਨਾ 3 ਘੰਟੇ ਚਕਰਿਆ ਉਠਾ ਦੂਗੀ।
ਮੈਂ ਹੁਣ ਮੈਂ ਕੀ ਕਰਾਂ, ਤੂੰ ਤੈਨੂੰ ਬੁਲਾਇਆ ਹੀ ਨਹੀਂ ਹੈਗਾ ਅਗਲੇ ਨੇ।
ਕਿਉਂ ਤੇਰੇ ਨੇੜੇ ਲੱਗਦੇ ਨੇ।
ਜਾਂਦਾ ਸੋਹਣਾ ਲੱਗਦਾ ਇਹ ਦੱਸ ਮੈਨੂੰ। ਫਿਰ ਮੈਨੂੰ ਤਾਂ ਸਪੈਸ਼ਲ ਕਹਿ ਕੇ ਗਏ ਨੇ, ਕਹਿੰਦੇ ਆ ਜੀ।
ਬਸ ਟਾਈਮ ਹੀ ਨਹੀਂ ਜਾਣਾ ਭੈਣ ਦੀ ਪੇੜਾ ਉਹਨਾਂ ਦੀ ਦਾ।
ਹਾਂ ਮੈਂ ਤਾਂ ਜਾਊਂਗੀ, ਮੈਂ ਤਾਂ ਅਗਲਾ ਕਹਿ ਕੇ ਗਏ ਆ ਨਾ।
ਟਾਈਮ ਹੀ ਨਹੀਂ ਜਾਣਾ ਹੈਗਾ। ਮੈਂ ਨਹੀਂ ਬਸ ਤਾਂ ਜਾਣਾ ਹੀ ਨਹੀਂ ਅੱਜ। ਜੇ ਤੂੰ ਬਾਗੀ ਨਾ, ਤੂੰ ਦੱਸ, ਮੇਰੀ ਗੱਲ ਸੁਣ ਲੈ, ਜੇ ਤੂੰ ਗਈਆਂ ਗਈ ਤੈਨੂੰ ਮੇਰੀ ਲਾਸ਼ ਤੋਂ ਲੰਘਣਾ ਪਊਗਾ। ਤੂੰ ਭੈਣ ਦੀ ਮੈਂ ਨਹੀਂ ਜਾਣਾ ਦਿੰਦਾ ਹੈਗਾ, ਮੇਰੀ ਲਾਸ਼ ਤੋਂ ਲੰਘ ਜੀ ਪਹਿਲਾਂ।
ਮਰ ਪਰਾਂ।
ਦੇਖ ਲਾ, ਹਾਂ ਐ ਨਹੀਂ ਲੱਗਦੀ ਮੈਨੂੰ, ਪੱਕਾ ਵਿਸ਼ਵਾਸ ਹੈ ਇਹਦਾ, ਪੱਕਾ ਪਿਆਰ ਹੈ ਇਹਦੀ ਭੈਣ ਨਹੀਂ ਸੁਸ ਨੂੰ ਜਮੇ ਨਹੀਂ ਪਰਵਾਹ ਉਹ ਮੇਰੀ ਮੇਰੇ ਸਾਲੇ ਨੂੰ ਪਤੀ ਪਰਮੇਸ਼ਰ ਦੀ। ਇਹ ਭੈਣ ਦੇ ਕੀੜੀ ਚੜ ਕੇ ਬੱਲਾ ਲਾ ਕਸੁੱਤੇ ਤਾਂ ਹੀ ਬਣ ਗਿਆ। 24 ਪਰ ਭੈਣ ਦੇ 4 ਦਿਨ ਆਉਣ ਦੇ ਤੂੰ ਅੱਜ। ਕੀ ਕੀ ਗੜਾਸਾ ਕਿੱਥੇ ਆ? ਅੱਜ ਦਾ ਕਤਲ ਕਰੂ ਮੇਰੇ ਸਾਲੀ ਦਾ। ਭੈਣ ਦੇ 4 ਦਿਨ ਪਰਵਾਹ ਹੀ ਨਹੀਂ, ਲਾਸ਼ ਤੋਂ ਹੀ ਲੰਘ ਹੀ ਲੈ ਓਏ, ਕੱਲ ਨੂੰ ਕਿਸੇ ਪਾਸੋਂ ਹੋਰ ਲੰਘ ਜੂਗੀ ਤਾਂ ਬੇਇੱਜ਼ਤੀਆਂ ਹੋ ਗਿਆ ਪਿੰਡ 'ਚ। ਉਹ ਭੈਣ ਦਾ ਯਾਰ ਦੰਦਲ ਜਿਹਾ ਨਹੀਂ ਪਤਾ ਘਰੇ ਆ ਜੇ, ਮੈਂ ਕਹਿੰਦਾ ਪਹਿਲਾਂ ਕੱਪੜੇ ਨਾ ਬਦਲ ਲਾ। ਆਓ ਆ ਗਿਆ। ਬਹਿ ਜਾ।
ਕਿਉਂ ਬਈ, ਕਿਵੇਂ ਐ?
ਹਾਂ ਦੇਖੋ ਨਵੇਂ ਕੱਪੜੇ ਅੱਜ ਵੀ ਪਾਲੇ ਭਾਵੇਂ ਚੋ ਸੰਗਰਾਂਦ ਨਹੀਂ ਹੈਗੀ ਸੰਗਰਾਂਦ ਹਨਾ।
ਹਾਂ ਪਤਾ, ਸੰਗਰਾਂਦ ਤਾਂ ਪਤਾ।
ਵਿਆਹ ਨਹੀਂ ਜਾਂਦਾ।
ਕਿਹਦੇ ਵਿਆਹ ਹੈ?
ਜਾ ਉਪਰਾਂ।
ਕਿਹਦੇ ਵਿਆਹ ਜਾਣਾ ਤੀ?
ਨਾ ਕਾਹਤੋਂ ਬੋਲਣ ਜੇ ਲੱਗ ਰਿਹਾ ਇਹ ਬਿਲਾ ਦੇ ਉੱਪਰ ਦੀ ਲੰਘ ਜਾ।
ਓਏ ਉਹ ਤਾਂ ਮੇਰੀ ਗੱਲ ਸੁਣ, ਉਹ ਤਾਂ ਮੈਨੂੰ ਐ ਕਹਿੰਦੀ ਤੀ, ਕਹਿੰਦੀ ਲੱਭ ਜੂ। ਮੈਂ ਕਿਹਾ ਲੱਭ ਜੂ ਤੂੰ। ਮੈਨੂੰ ਕਹਿੰਦੀ ਅਗਰ ਕਹਿੰਦੀ ਇਹਨਾਂ ਦੇ ਵਿਆਹ ਤੇ ਚੱਲ ਆ ਜਾ, ਆ ਜਾ ਮੇਰੇ ਨਾਲ ਚੱਲ। ਕਹਿੰਦੀ ਮੈਂ ਹੈ ਹੈ ਹੱਲ ਪੈਂਦੀ ਆ। ਮੈਂ ਕਿਹਾ, ਮੈਂ ਨਹੀਂ ਜਾਂਦਾ ਹੈਗਾ ਹੁਣ ਉੱਥੇ।
ਹੂੰ। ਗਿਆ ਨਹੀਂ ਫਿਰ?
ਨਾ ਮੈਂ ਤਾਂ ਗਿਆ ਨੀ, ਪਰ ਕੀ ਖਾ ਲਈਏ, ਕੀ ਪੀ ਲਈਏ, ਕੀ ਖਾ ਜਾਂਗੇ ਆਪਾਂ ਉੱਥੇ ਜਾ ਕੇ, ਕੀ ਫਾਇਦਾ ਵਾ ਆਪਣੀਆਂ ਦੇ ਹੈਗੇ।
ਨਾ ਇੰਨੀ ਇੱਜ਼ਤ ਕਾਹਤੋਂ ਕਰਾਉਣਾ ਤੂੰ ਆਪਦੀ?
ਉਹ ਤਾਂ ਸਾਡਾ ਲਵਜੂ ਆ, ਉਹ ਨਹੀਂ ਕੁਛ ਕਹਿੰਦੀ ਮੈਨੂੰ ਤਾਂ ਲੈ ਕੇ ਜਾਂਦੀ, ਕਹਿੰਦੀ ਮੈਂ ਤੇਰੇ
ਚਲ ਉਹਦਾ ਹਰੇਕ ਨਾਲੇ ਹੁੰਦਾ ਹੈ।
ਹਰੇਕ ਨਾ ਕਿਵੇਂ ਹੁੰਦਾ, ਮੇਰੇ ਸਾਲ ਦਾ ਤੰਤ ਕਰ ਦੂੰ ਮੈਂ ਕਿਵੇਂ ਮੇਰੀ ਘਰ ਵਾਲੀ ਕਿਸੇ ਨਾਲ ਕਰੂ।
ਓਏ ਕਹਿਣ ਦਾ ਮਤਲਬ ਵੀ ਹਰੇਕ ਘਰ ਵਾਲਾ ਆਪਦੇ ਘਰ ਨਾਲ ਕਰਦੀ ਐ।
ਹਾਂ ਹਾਂ, ਉਹ ਤਾਂ ਹੈ ਵੀ, ਉਹ ਤਾਂ ਕਰਦਾਗਾ
ਫੇਰ ਪਰ ਆ ਤੇਰੇ ਹਾਲਾਤ ਕਿ ਨਹੀਂ ਕੋਈ ਕਰਦਾ।
ਉਹ ਤਾਂ ਮੈਨੂੰ ਕਹਿੰਦੀ ਉਹ ਤਾਂ ਮੈਂ ਯੋਗਾ ਕਰ ਰਿਹਾ ਦੀ ਧੁਲਾਸਨ ਨੂੰ ਦਾ ਧੁਲਾਸਨ ਰਾਮਦੇਵ ਦੱਸਦਾ ਹੁੰਦਾ।
ਜੋ ਹੋ ਬਿਰਲੇ ਜੀ ਦੀ ਗੇਟ ਵਿੱਚ ਦੀ।
ਹਾਂ ਹਾਂ,
ਉੱਥੋਂ ਹੀ ਕਦੋਂ ਦਾ ਮੈਂ ਦੇਖਣ ਲੱਗ ਰਿਹਾ ਜਿਹੜਾ ਤੇਰੇ ਨਾਲ ਜਿਹੜੀ ਤੇਰੀ ਯੋਗਾ ਹੋ ਰਹੀ ਆ।
ਇਹ ਵੀ ਭੈਣ ਦੇ ਯਾਰ ਦੀ, ਇਹ ਵੀ ਭੈਣ ਦੇ ਯਾਰ ਦੀ ਬੰਦ ਕਰਾਉਣ ਵਾਲੀ ਆ। ਹੈ
ਤੇਰੀ ਯੋਗਾ ਇੰਨੀ ਘੈਂਟ ਦੀ।
ਓਏ, ਉਹ ਤਾਂ ਫਿਰ ਉਹ ਨਾ ਬਾਈ ਬਣ ਕੇ ਗਾਣਾ ਦੱਸੀ ਚੰਗਾ ਕਿਸੇ ਨੂੰ, ਬੇਇੱਜ਼ਤੀਆਂ ਹੋ ਗਈਆਂ ਪਿੰਡ 'ਚ।
ਕੀ? ਨਾ ਨਾ, ਗਾਹਾਂ ਨਹੀਂ ਲੱਗਦਾ, ਐ ਟੈਨਸ਼ਨ ਨਾ ਲਿਆ ਕਰ ਮੇਰੇ ਹੁੰਦੇ।
ਚਾਹ ਪੀਏਂਗਾ ਚਾਹ?
ਨਾ, ਚਾਹ ਦੀ ਤਾਂ ਲੋੜ ਨਹੀਂ ਅੱਜ, ਕਿਵੇਂ ਚਾਹ ਪੁੱਛ ਰਿਹਾ ਤੂੰ ਮੈਨੂੰ ਅੱਜ?
ਮੈਂ ਕਿਹਾ ਕਿਤੇ ਉਹ ਤੂੰ ਚਾਵਲ ਜਾਂ ਗਾਹਾਂ ਪਕਾਈ ਮਾਰਦੇ।
ਨਾ ਫਿਰ ਮੈਂ ਮਾਰੂ।
ਉਹ ਮੈਂ ਨਹੀਂ ਕਹਿੰਦਾ, ਮੈਂ ਤੂੰ ਬਹੁਤ ਵਧੀਆ ਬੰਦਾ ਗਾ। ਗਾਹਾਂ ਮੇਰੀ ਗੱਲ ਸੁਣਾ, ਸੱਟ ਤਾਂ ਲੱਗਿਆ ਨਹੀਂ ਕਿਰਾਏ ਵਾਸਤੇ ਵਿਆਹ ਜਾ ਰਿਹਾ ਹੈਗਾ?
ਨਾ ਨਾ, ਮਰਲ ਹੈਗੀਆਂ ਨੇ।
ਅੱਛਾ ਫੇਰ ਠੀਕ ਆ। ਉਹ
ਨਾ ਲੈ ਤੂੰ ਅੱਜ ਕਹੀਂ ਪੜੇ ਦੀ।
ਉਹ ਸੜਕ ਲਿਆ ਮੈਨੇ ਉਹ ਮੁਸਕ ਕਪੂਰ ਜਾ। ਮੇਰੀ ਗੱਲ ਸੁਣ, ਗਾਹਾਂ ਨਾ ਚੰਗਾ ਕਿਸੇ ਨੂੰ ਦੱਸੀ ਚੰਗਾ, ਬੇਇੱਜ਼ਤੀਆਂ ਹੋ ਜਾਣਗੀਆਂ ਪਿੰਡ 'ਚ।
ਨਾ ਨਾ, ਮੈਂ ਨਹੀਂ ਦੱਸਦਾ। ਨਾ ਨਾ ਨਾ, ਇਹ ਭਾ ਤੇਰੇ ਚ ਤੇ ਮੇਰੇ ਚ ਤੇ ਭਾਬੀ ਜੀ ਗੱਲ ਰੂ ਭਾਬੀ ਜੀ ਚ।
ਹਾਂ ਹਾਂ, ਇਹ ਤਾਂ ਤੂੰ ਸਿਆਣਾ ਖੈਰ ਹੈ। ਇੱਕ ਬੁੱਗੀ ਦੇ ਦੇ ਫਿਰ।
ਹਾਂ, ਜਿਹਦੀ ਲੈਣੀ ਆ ਸਾਲਿਆ ਉਹਦੀ ਲੈ ਲੈ, ਬੜਿਆ ਬੁੱਕੀ ਦਾ।
ਉਹ ਮੈਂ ਨਹੀਂ ਕਹਿੰਦਾ ਮੇਰਾ ਸਾਇਆ। ਮੇਰੀ ਗੱਲ ਸੁਣ, ਜਾ ਭੱਜ ਜਾ, ਤੇਰੀ ਬੇਬੇ ਬੁਲਾ ਰਹੀ ਆ।
ਬੇਬੇ ਦਾ ਐਂ ਕਹਿ ਰਹੀ ਆ, ਕਹਿੰਦੀ ਵਿਆਹ ਵਗ ਜਾ, ਵਿਆਹ ਜਾਣਾ ਮੈਂ ਵੀ।
ਹਾਂ ਅੱਛਾ, ਤੂੰ ਵੀ ਜਾਏਗਾ?
ਹਾਂ, ਰਸਗੁੱਲੇ ਦੇਖੀ ਕਿਵੇਂ ਚੱਬੂ ਥ ਮੈਂ।
ਮੇਰੇ ਸਾਲੀ ਤੇ ਲੱਗ ਜੇ ਲੜ ਜੇ ਕਾਲਾ ਨਾਗ ਭੈਣ ਦੇ ਯਾਰ ਦੀ ਮੇਰੀ ਹੈ।
ਮੈਂ ਤਾਂ ਕੱਲ ਦੀ ਰੋਟੀ ਵੀ ਨਹੀਂ ਖਾਈ। ਉਹ ਰੋਟੀ ਵੀ ਨਹੀਂ ਖਾਈ।
ਚੱਲ ਫਿਰ ਤੂੰ ਵਗ ਜਾ, ਵਗ ਜਾ।
ਵਗ ਜਾ। ਭਾਬੀ ਵੀ ਜਾ ਰਹੀ ਆ ਨਾ?
ਹਾਂ ਹਾਂ, ਭਾਬੀ ਵੀ ਜਾ ਰਹੀ ਆ, ਭਾਬੀ ਨਾਲੇ ਖਾ ਲਈ ਉੱਥੇ ਪੇੜੇ।
ਹਾਂ, ਭਾਬੀ ਨਾਲ ਲਿਖਾਉ।
ਤੇਰੀ ਮਾਂ ਦਾ ਪਰੌਂਠਾ ਤੇ ਚਾਰ ਖੂੰਜੇ ਵਾਲਾ, ਮੇਰੇ ਸਾਲੇ ਦੀ ਬਾਈਤਲ ਜਨਾਨੀ ਕੁੱਤੀਏ ਛੱਡ ਕੇ ਬਾਗੀ, ਤੈਨੂੰ ਲੜ ਜਾਏ ਕਾਲਾ ਨਾਗ। ਕਾਏ ਓਏ, ਇਹ ਤਾਂ ਇਸੇ ਨਾਲ ਹੀ ਲੈ ਲੈਣਾ ਫੀਲਿੰਗ ਛੱਡ ਕੀ ਬਾਗੀ। ਸੁਪਨੇ ਹੀ ਦੇਖ ਲੈਣਾ ਭਾਵੇਂ ਤਾਂ ਖਬਰ ਸੁਪਨੇ ਚ ਵਿਆਹ ਹੋ ਜਾਏ।
ਮੈਂ ਤਾਂ ਹੱਥ ਫੜੂ। ਭਾਬੀ ਆਹ ਸੂਟ ਸਮਿਆ ਵੀ ਲਿਆ ਜਿਹੜਾ ਹੁਣ ਮੰਗਾਇਆ ਤੇ ਤੈਨੂੰ 4000 ਵਾਲਾ।
ਹਾਂ, ਉਹੀ ਆ ਇਹ, ਸੋਹਣਾ ਹੈ ਨਾ?
ਕਰਤੇ ਦੀ ਨਾ ਗੂਗਲ ਪੇ ਫਿਰ ਪੈਸੇ ਮੈਨੇ।
ਹਾਂ, ਇਹ ਤਾਂ ਖੈਰ ਜ਼ਬਾਨ ਵਾਲਾ ਹੈ।
ਜ਼ਬਾਨ ਤਾਂ ਬਹੁਤ ਪੱਕੀ ਹੈ ਮੇਰੀ, ਜਿਹੜੀ ਚੀਜ਼ ਕਿਰਾ ਹਾਂ ਕਰਦੀ ਹੈ ਪਸੰਦ ਆ ਜੇ ਨਾ, ਮੈਂ ਉਹ ਚੀਜ਼ ਛੱਡਦਾ ਨਹੀਂ।
ਹੂੰ।
ਹਾਂ।
ਇਰਾਦੇ ਪੱਕੇ ਵਾਲਾ ਹੈ।
ਹਾਂ ਭਾਬੀ, ਰੱਦ ਤਾਂ ਬਾਹਲੀ ਪੱਕੇ ਕਰਦਾ ਮੈਂ।
ਹੂੰ।
ਜਿਹੜੀ ਚੀਜ਼ ਕਿਰਾ ਚਾਹ ਲਈਏ ਉਹ ਤਾਂ ਆਪਣੇ ਅੱਜ ਤੱਕ ਕੋਈ ਨਹੀਂ ਛੱਡੀ ਕਦੇ।
ਕਿੱਧਰੋਂ ਆਇਆ ਤੂੰ?
ਹੈਂ?
ਕਿੱਧਰੋਂ ਆਇਆ ਇੱਧਰੋਂ?
ਕਿਤੇ ਨਹੀਂ, ਮੈਂ ਚਲ ਭਰਜਾਈ ਨਾਲ ਕਰਾਈਏ ਗੱਲਾਂ।
ਅੱਛਾ, ਭਰਜਾਈ ਵਿਹਲੀ ਹੈ?
ਹੁਣ ਤਾਂ ਵਿਹਲੀ ਹੋਇਆ। ਕਿਉਂ, ਵਿਹਲੀ ਨਹੀਂ ਹੈਗੀ ਮੇਰੇ ਵਾਸਤੇ?
ਚੱਲ ਮੇਰੀ ਗੱਲ ਸੁਣ।
ਹਾਂ।
ਤੂੰ ਗੱਲ ਸਿੱਧੀ ਸਿੱਧੀ ਜੀ ਕਰ ਵੇ, ਉਧਰੋਂ ਆ ਜਾਊਗਾ।
ਕੋਈ ਨਹੀਂ ਆਉਂਦਾ।
ਆਹੋ, ਬਹਿ ਜਾ ਬਹਿ ਜਾ, ਆਉਂਦਾ।
ਚੱਲ।
ਤੂੰ ਕੋਈ ਫਾਲਤੂ ਗੱਲ ਨਾ ਕਰੀ।
ਅੱਜ ਕਿਵੇਂ ਨਰਾਇਣ ਦੇ ਘਰੇ ਕੀੜੀ, ਕੀੜੀ ਦੇ ਘਰੇ ਨਰਾਇਣ ਕਿਵੇਂ ਹੁੰਦਾ ਹੋਊਗਾ?
ਕਿਆ?
ਕਿਵੇਂ ਆ?
ਠੀਕ ਹੈ।
ਉਹ ਫਿਰ ਮੈਂ ਤਾਂ ਹੋਤੀਗਾ।
ਕਿੱਧਰ ਜਾ ਰਿਹਾ ਸੀ?
ਉਹ ਆਪਣੀ ਨਾ ਉਹ, ਆਹ, ਮੈਸ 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 ਦੇਖ ਕੇ ਆਇਆ ਸੀਗਾ।
ਮਾਸ ਕੀ ਕਰਨੀ ਆ, ਰੁੱਟ ਜਾਣੇ ਆ।
ਉਹ ਮਾਂ ਘਰੇ ਦੁੱਧ ਤਕੜੀ ਹੋ ਜਾਏਗੀ, ਟੀਕੇ ਦੁੱਧ।
ਫੋਟ ਵੇ ਦੇਖ ਲੈ, ਲੈਤੀਆਂ ਗੱਲਾਂ ਦੇਖ ਲੈ।
ਪਰ ਹੋ ਜਾਏਗੀ ਤਕੜੀ, ਪੀ ਲਿਆ ਕਰੀ ਇਸ ਵਾਲੀ ਮੈਂ ਸਾਲਾ ਦੁੱਧ।
ਉਹ ਹੋਰ।
ਫਿਰ ਬਾਹਲਾ ਹਰਿਆ ਤਾਂ ਛੱਡ।
ਹਾਂ, ਕਿਵੇਂ ਕਿਵੇਂ ਅੱਜ ਆਉਣਾ ਹੋਇਆ?
ਬਸ।
ਹੈਂ?
ਲੈ, ਇਹ ਕਿ ਪਹਿਲੀ ਵਾਰ ਆਇਆ, ਰੋਜ਼ ਉਰੇ ਫਿਰਦਾ ਰਹਿੰਦਾ ਤਾਂ ਇਹਨੂੰ ਕਿਹੜਾ ਕੋਈ
ਮੈਂ ਤਾਂ ਬਾਕੀ
ਹਾਂ, ਚੱਲ।
ਕੰਮ ਹੈਗਾ?
ਮੈਂ ਤਾਂ ਲੱਸੀ ਨੂੰ ਕਹਿਣਾ ਆਇਆ ਸੀਗਾ ਵੀ ਜੇ ਭਾਬੀ ਤੈਨੂੰ
ਅੱਛਾ। ਨਾ ਲੈ ਜਾ ਕਰ ਲੱਸੀ, ਆਪਣੇ ਆਮ ਆ ਗਈ, ਆਪਣੇ ਹੱਥ ਨੂੰ ਮੈਂ ਸੱਸ ਹੁੰਦੀਆਂ ਨੇ।
20 ਖੜੀਆਂ ਨੇ ਘਰੇ, ਤਾਂ ਹੀ ਕਹਿਣਾ ਸੀ ਮੈਂ ਕਈ ਵਾਰੀ ਲੱਸੀ ਲੱਸੀ ਨੂੰ ਨਹੀਂ ਤਾਂ ਲੱਸੀ ਲੈ ਜਾ ਕਰੀ।
ਚੱਲ ਕੋਈ ਨਹੀਂ।
ਚੱਲ ਚੰਗਾ, ਮੈਂ ਜਾਨਾ ਨਾਲੇ। ਮੈਨੂੰ ਵੀ ਕੰਮ ਨੇ ਕਈ।
ਹਾਂ, ਵਗ ਜਾ ਤੂੰ, ਵਗ ਜਾ, ਠੀਕ ਆ। ਕੰਮ ਧੰਦਾ ਕਰ ਲਿਆ ਕਰ, ਫਿਰ ਊਂ ਫਿਰਦਾ ਰਹਿਣਾ ਸਾਰਾ ਦਿਨ, ਦੇਖ ਲੈ ਊਂ ਫਿਰਦਾ ਰਹਿੰਦਾ ਜੁੱਤੀਆਂ ਦੜਾਂ ਦਾ।
ਚੱਲ ਉਹ ਤਾਂ ਠੀਕ ਆ।
ਕੀ ਹੋ ਗਿਆ ਤੈਨੂੰ ਮਰਨਿਆ?
ਦੇਖ, ਮੇਰੀ ਗੱਲ ਸੁਣ ਲੈ।
ਹਾਂ।
ਅੱਜ ਤੱਕ ਮੈਂ ਤੇਥੋਂ ਕਿਸੇ ਗੱਲ ਦਾ ਓਹਲਾ ਨਹੀਂ ਰੱਖਿਆ ਹੈਗਾ। ਤੂੰ ਮੈਨੂੰ ਝੂਠ ਨਾ ਬੋਲ, ਮੈਂ ਤੁਹਾਡੀ ਸਾਰੀਆਂ ਗੱਲਾਂ ਸੁਣ ਲਈਆਂ। ਮੈਂ ਤੇਰਾ ਕਿਸੇ ਗੱਲ ਦਾ ਗੁੱਸਾ ਨਹੀਂ ਕਰਦਾ। ਦੇਖ, ਮੈਨੂੰ ਇਹ ਆ ਵੀ ਤੂੰ ਖੁਸ਼ ਰਵੇਂ, ਹਨਾ?
ਉਹ ਜੀ, ਉਹ ਤਾਂ ਉਹੀ ਵੈਸੇ।
ਜੇ ਉਹ ਨਾ, ਮੇਰੀ ਗੱਲ ਸੁਣ, ਮੈਨੂੰ ਕਿਸੇ ਗੱਲ ਦਾ ਗੁੱਸਾ ਨਹੀਂ। ਦੇਖ, ਮੈਂ ਅਮਲੀ ਬੰਦਾ ਗਾ, ਚਾਰ ਮਿੱਲੇ ਵੀ ਡੰਗਰ ਨਹੀਂ ਗੇ, ਮੈਂ ਆਪਦਾ ਟਾਈਮ ਪਾਸ ਕਰ ਲੂੰਗਾ। ਮੈਂ ਤੇਰਾ ਵਿਆਹ ਉਹਦੇ ਨਾਲ ਕਰਾ ਦਿੰਦਾ ਜੇ ਉਹ ਮੰਨਦਾ। ਬਾਕੀ ਦੇਖ, ਤੇਰੀ ਆਪਦੀ ਉਹ ਹੈਗੀ, ਜਵਾਕ ਆ, ਮੈਂ ਪਾਲ ਲੂੰਗਾ ਆਪੇ।
ਉਹ ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਹੀ ਨਹੀਂ ਹੈਗੀ।
ਖਾ ਫਿਰ ਮੇਰੇ ਸਿਰ ਦੀ ਸਹੁੰ ਵੀ ਇਹ ਗੱਲ ਨਹੀਂ।
ਸਹੁੰ ਨਹੀਂ ਖਾਂਦੀ ਮੈਂ।
ਫਿਰ ਕੀ ਫਾਇਦਾ ਦੇਖਿਆ ਇਹ ਜਿਹੇ ਰਿਸ਼ਤੇ ਦਾ ਨਾ, ਜੇ ਉਹ ਮੰਨਦਾ ਗਾ ਤੇਰਾ ਰਿਸ਼ਤਾ, ਉਹਨੂੰ ਉਹਨਾਂ ਨਾਲ ਗੱਲ ਕਰ।
ਹਾਂ, ਉਹ ਰਿਸ਼ਤੇ ਦੀ ਗੱਲ ਹੀ ਕਰਦਾ ਸੀ, ਕਹਿੰਦਾ ਚਾਚੀ ਨੂੰ ਭੇਜੂਗਾ।
ਫਿਰ ਮੈਂ ਤੈਨੂੰ ਇਹੀ ਕਹਿਣਾ, ਤੂੰ ਰਿਸ਼ਤਾ ਕਰਾ ਲਾ। ਮੇਰਾ ਕੀ ਆ, ਮੈਂ ਤਾਂ ਅਮਲੀ ਬੰਦਾ ਹੀ, ਟਾਈਮ ਪਾਸ ਕਰ ਲੂੰਗਾ। ਮੈਨੂੰ ਕੋਈ ਗੁੱਸਾ ਨਹੀਂ ਦੇਖ ਮੇਰਾ ਤੇਰੇ ਨਾਲ, ਮੈਂ ਤੇਰੀ ਖੁਸ਼ੀ ਲਈ ਸਾਰਾ ਕੁਝ ਬਾਤ।
ਚੱਲ ਚੰਗਾ, ਮੈਨੂੰ ਕੰਮ ਆ, ਕੰਮ ਕਰਨਾ ਮੈਂ।
ਚਲ ਇਹਦੀ ਜ਼ਿੰਦਗੀ ਬਣ ਜੂਗੀ। ਜਵਾਕ ਦਾ ਕੀ ਆ, ਪਾਲੇ ਲੈਣਾ ਗਾ। ਵੈਸੇ ਗਲਤੀ ਤਾਂ ਮੇਰੀ ਆ, ਇਹਨੇ ਤਾਂ ਵਿਚਾਰੀ ਨੇ ਬਹੁਤ ਸਾਥ ਨਿਭਾਇਆ। ਖਾ ਲਏ ਨਸ਼ਿਆਂ ਨੇ। ਚੱਲ ਪਰਮਾਤਮਾ, ਮੇਰੀ ਖੁਸ਼ੀ ਤਾਂ ਇਸੇ ਨੂੰ ਲਾ ਦੀ। ਜਿੱਥੇ ਇਹ ਖੁਸ਼ ਹੈਗੀ ਉੱਥੇ ਮੈਂ ਖੁਸ਼। ਮੇਰਾ ਕੀ ਆ, ਇੱਕ ਦੋ ਸਾਲ ਨੇ, ਨਿਕਲ ਜਾਣਗੇ, ਪਰ ਰੱਬ ਇਹਨੂੰ ਲੰਮੀਆਂ ਉਮਰਾਂ ਬਖਸ਼ੇ। ਚਲੋ ਮਨਾ ਕੰਮ ਕਰ ਲੈ, ਕੀ ਮੰਗਦਾ, ਚਾਰ ਕੁ ਦਿਨ ਰਹਿ ਗਏ ਤੇ ਵਿਆਹ ਦੇ, ਸਮਾਨ ਵੀ ਲੈ ਕੇ ਆਉਣਾ ਸਾਰਾ ਹਲੇ। ਆਏ ਹਾਏ। ਭੈਣ ਦੇ ਮੈਨੂੰ ਲੱਗਦਾ ਐਤਕੀ ਭੁੱਕੀ ਨੀ ਲੈ ਕੇ ਆਇਆ, ਤਾਂ ਹੀ ਸਰੀਰ ਝਰਨ ਝਰਨ ਕਰਨ ਲੱਗ ਰਿਹਾ। ਬਾਣੀਆਂ ਨੂੰ ਕਹਿਣਾ ਐਤਕੀ ਵੀ ਜਿਹੜਾ ਅੱਧਾ ਕਿੱਲਾ ਰਹਿ ਗਿਆ ਰੱਖ ਲੈ ਭਾਈ। ਹੋਰ ਕੀ ਆ, ਦੋ ਡੰਗਰ ਰਹਿ ਗਏ, ਵੇਚ ਦਾਂਗੇ, ਕੀ ਕਰਾਉਣਾ ਆਪਾਂ ਨੇ। ਚਲੋ ਜਾਂਟੇ ਕੇ ਨਾਲ ਗੱਲ ਕਰੀਏ ਕਿ 2 ਸਾਲ ਸੀਰੀ ਰਲ ਕੇ ਜਵਾਕ ਪੜ੍ਹਾ ਲਾਂਗੇ। ਟੋਕਰਾ ਕਿੱਧਰ ਗਿਆ?
ਆ ਪਾਣੀ ਲੈ ਲਓ।
ਉਹ ਬਸ ਪਾਣੀ ਦਾ ਕੀ ਆ, ਮੈਂ ਪੀ ਲਿਆ ਪਾਣੀ ਤਾਂ ਉਰੇ। ਮੇਰੀ ਗੱਲ ਸੁਣ ਇੱਕ।
ਪੂਰੇ ਪਾਣੀ ਪੀ ਲਿਆ?
ਹਾਂ, ਮੇਰੀ ਗੱਲ ਸੁਣ ਇੱਕ, ਕੱਲ੍ਹ ਨੂੰ ਤੇਰਾ ਵਿਆਹ ਵੀ ਆ, ਠੀਕ ਆ? ਤੂੰ ਆਪਦਾ ਖਿਆਲ ਰੱਖਿਆ ਕਰ, ਨਾਲੇ ਇਹ ਗੱਲਾਂ ਛੱਡ ਦੇ ਹੁਣ, ਬਗਾਨਾ ਤਾਂ ਰਹਿ ਗਿਆ ਹੁਣ। ਤੂੰ ਮੇਰੀ ਗੱਲ ਸੁਣ ਇੱਕ, ਆਪਦਾ ਜਿਹੜਾ ਤੇਰਾ ਸ਼ਾਪਿੰਗ ਸ਼ੂਪਿੰਗ ਹੈਗੀ ਆਪਦੀ ਉਹ ਕਰ ਲੈ ਜਿਹੜੀ ਹੁਣ ਤੇ ਰਹਿ ਗਈ।
ਚੱਲ ਕੋਈ ਨਾ, ਕਮਰੇ 'ਚ ਤਾਂ ਪੈ ਜਾ ਕਰੋ। ਆਹ ਨਾਲੇ ਤੇਰੀ ਬਾਤ ਜੀ ਕਿਵੇਂ ਠੀਕ ਹੋ ਰਹੀ ਹੈ?
ਔਰ
ਮੈਨੂੰ ਲੱਗਦਾ ਭੁੱਕੀ ਭਾਕੀ ਛੱਡ ਗਿਆ।
ਉਹ ਭੁੱਕੀ ਤਾਂ ਮੈਂ ਤਾਂ ਛੱਡ ਗਿਆ, ਮੈਂ ਕਿਹਾ ਗਾਹਾਂ ਚੱਲ ਜਵਾਕ ਵੀ ਪੜਾਉਣਾ ਹੈਗਾ, ਹੁਣ ਭੁੱਕੀ ਤੋਂ ਕੀ ਕਰਾਉਣਾ ਹੈਗਾ।
ਖਰਚਾ ਵੱਧ ਹੋ ਗਿਆ ਨਾ ਮੇਰੇ ਵਿਆਹ ਕਰਕੇ।
ਓਏ ਨਹੀਂ, ਤੇਰੇ ਵਿਆਹ ਦਾ ਕਾਹਦਾ ਖਰਚਾ ਗਾ, ਇੰਨਾ ਕੁ ਤਾਂ ਮੇਰੇ ਲਈ ਜੋੜਿਆ ਹੋਇਆ ਹੁਣ ਤੱਕ ਹੈਗੀ ਤੀ।
ਤੂੰ ਐ ਨਾ ਕਰ ਲਿਆ, ਮੈਂ ਦੇ ਦੂੰਗੀ 2800 ਰੁਪਇਆ, ਤੂੰ ਲਿਆ।
ਪਾਉਣਾ। ਓਏ ਨਹੀਂ, ਮੇਰੀ ਗੱਲ ਸੁਣ, ਤੂੰ ਤਾਂ ਆਪਦਾ ਧਿਆਨ ਰੱਖਿਆ ਕਰ ਤੇ ਅੰਦਰ ਰੋਟੀ ਪਾਣੀ ਟਾਈਮ ਨਾਲ ਖਾ ਲਿਆ ਕਰ, ਨਾਲੇ ਕੱਲ ਨੂੰ 9 ਵਜੇ ਬਰਾਤ ਵਾਲੇ ਆਉਣਾ ਹੈਗਾ, ਠੀਕ ਆ? ਤੇ ਤੂੰ ਉਹਦਾ ਧਿਆਨ ਰੱਖਿਆ ਕਰ। ਉਹ ਪਾਣੀ ਤਾਂ ਮੈਂ ਪੀ ਲਿਆ, ਕੋਈ ਗੱਲ ਨਹੀਂ, ਤੂੰ ਅੰਦਰ ਲੈ ਜਾ, ਨਾਲੇ ਚਾਹ ਬਣਾ ਲਾ, ਉਹਨੂੰ ਵੀ ਦੇ ਦੀ ਜਵਾਕ ਨੂੰ, ਠੀਕ ਆ? ਮੈਂ ਖੇਤ ਜਾਊਂਗਾ। ਚਲੋ ਦੇਰ ਆਏ ਦਰੁਸਤ ਆਏ, ਇਹ ਖੁਸ਼ ਰਵੇ ਵਿਚਾਰੀ। ਉਹ ਮੇਰਾ ਰੱਬਾ, ਜਿੱਥੇ ਜਾਊਗੀ ਨਾ ਖੁਸ਼ੀ ਰਵੇ ਬਸ। ਮੈਂ ਤਾਂ ਆਪਦਾ ਔਖਾ ਸੌਖਾ ਟਾਈਮ ਕੱਢ ਲੂੰਗਾ, ਇਹਨੂੰ ਤੱਤੀ ਵਾਹ ਨਾ ਲੱਗੇ। ਹਾਂ ਪਾਉਣਾ, ਚੱਲ ਸੋਨੂੰ।
ਚਲ ਬਾਈ ਠੀਕ ਆ, ਜੇ ਕੋਈ ਗਲਤੀ ਮਲਤੀ ਹੋਈ ਤਾਂ ਮਾਫ ਕਰ ਦੀ। ਠੀਕ।
ਚਾਬੀ ਗੱਡੀ ਦੀ।
ਗੱਡੀ ਦੀ ਚਾਬੀ?
ਹਾਂ, ਹੋਰ ਹੁਣ ਚਾਬੀ ਨੀ ਦਿੱਤੀ ਆ, ਗੱਡੀ ਨੀ ਦਿੱਤੀ ਹੈਗੀ।
ਗੱਡੀ?
ਗੱਡੀ ਕਿਉਂ ਦੁਬਾਰਾ ਵਿਆਹੀ ਹੋਈ ਲੈਤੀ ਹੈ, ਹੁਣ ਗੱਡੀ ਦਾ ਹੱਕ ਨਹੀਂ ਬਣਦਾ ਤੀ ਦੇਣ ਦਾ।
ਜਿਹੜਾ ਬਾਈ ਤੁਹਾਨੂੰ ਸਮਾਨ ਕਿਹਾ ਸੀ ਮੈਂ ਉਹ ਤੁਹਾਨੂੰ ਸਾਰਾ ਪਹੁੰਚਾਤਾ ਜੀ, ਗੱਡੀ ਦੀ ਗੱਲ ਤਾਂ ਆਪਣੀ ਹੋਈ ਨਹੀਂ ਸੀ।
ਲੱਕੜਾਂ ਅਸੀਂ ਕੀ ਕਰਨੀਆਂ ਨੇ? ਸਾਨੂੰ ਮੇਨ ਚੀਜ਼ ਦਿਓ ਜਿਹੜੀ ਆਵੇ ਜਾਵੇ, ਸੋਹਣੀ ਵੀ ਲੱਗੇ, ਲੋਕ ਵੀ ਕਹਿਣਾ ਹਾਂ ਵੀ ਦੁਬਾਰਾ ਵਿਆਹੀ ਹੋਈ ਲੈਤੀ, ਗੱਡੀ ਦਿੱਤੀ ਅਗਲੇ ਨੇ।
ਚਲੋ ਮੈਂ ਕਰਦਾ।
ਇੱਕ ਮਿੰਟ, ਇਹਨੇ ਸਾਰਾ ਕੁਝ ਆਪਦਾ ਵੇਚ ਵੱਟ ਕੇ ਤੁਹਾਡੇ ਤੇ ਲਾਤਾ, ਟਰਾਲੀਆਂ ਭਰ ਭਰ ਸਮਾਨ ਦੀਆਂ ਦੇਤੀਆਂ ਉਹ।
ਸਾਨੂੰ ਨੀ ਦਿੱਤੀਆਂ, ਤੈਨੂੰ ਵਰਤੋਂ ਨੂੰ ਦਿੱਤੀਆਂ ਨੇ। ਮੈਂ ਨਹੀਂ ਉਹਨਾਂ ਲੱਕੜਾਂ ਤੇ ਪੈਣਾ ਹੈਗਾ।
ਫਿਰ ਹੁਣ ਉਹਦੇ ਕੋਲ ਰਹਿ ਕੀ ਉਹਦੇ ਕੋਲ ਰਹਿ ਕੀ ਗਿਆ?
ਮੈਂ ਨਹੀਂ ਉਹ ਲੱਕੜਾਂ ਤੇ ਪੈਣਾ ਹੈਗਾ, ਤੁਸੀਂ ਪਾਉਂਗੇ।
ਸਾਰਾ ਕੁਝ ਵੇਚਤਾ ਉਹਨੇ।
ਨਾ ਬਾ ਤੈਂ ਜਾਣਾ ਜਾਣਾ।
ਤੇਰੇ ਨਾਲ ਜਾਂਦੀ ਆ ਮੇਰੀ ਜੁੱਤੀ, ਤੂੰ ਤਾਂ ਇਹਦੇ ਪੈਰ ਵਰਗਾ ਵੀ ਨਹੀਂ। ਵੇ ਭੋਲਿਆ ਬੰਦਿਆ, ਤੂੰ ਮੇਰੀ ਖੁਸ਼ੀ ਲਈ ਕੀ ਕੁਛ ਕਰਨ ਲੱਗਿਆ।
ਹਾਂ ਆ ਤਾਂ
ਤੂੰ ਮੇਰੇ ਪੁੱਤ ਨੂੰ ਕਿਵੇਂ ਬੋਲਦੀ ਐ? ਪੈਰ ਵਰਗਾ ਨਹੀਂ। ਉਹ ਦਿਨ ਤੇ ਇਹਨਾਂ ਦੀ ਕਿਤੇ ਗੱਲ ਹੋਈ ਸੀ, ਅੱਜ ਤੈਨੂੰ ਪੈਰ ਵਰਗਾ ਲੱਗਦਾ ਇਹ।
ਮਾਤਾ ਹੋ ਗੇਟ ਦੀਂਦਾ, ਗੇਟ ਦੀਂਦਾ ਤੁਹਾਨੂੰ,
ਅੱਛਾ,
ਬਸ ਆ ਜਾ ਭਾਬੀ, ਆ ਜਾ
ਬਾਹਰੇ ਹੋ ਜਾਓ।
ਤੂੰ ਬਾਹਲਾ ਨਾ ਬੋਲ।
ਹਾਂ,
ਬਸ।
ਤੂੰ ਐਡੀ ਕੁਰਬਾਨੀ ਦੇਣ ਲੱਗਿਆ ਸੀ ਮੇਰੇ ਪਿੱਛੇ।
ਫਿਰ ਮੈਨੂੰ ਤਾਂ ਇਹ ਤੀ ਬਾ ਤੂੰ ਜਿੱਥੇ ਤੂੰ ਖੁਸ਼ ਆਂਗੀ ਉੱਥੇ ਸਾਰਾ ਕੁਝ ਮੈਂ ਦੇਤਾ। ਮੈਨੂੰ ਤਾਂ ਤੇਰੀ ਖੁਸ਼ੀ ਤੋਂ ਵੱਧ ਕੇ ਹੋਰ ਕੀ ਚਾਹੀਦਾ ਸੀ।
ਬੋਲ ਤਾਂ ਸਕਦਾ ਸੀ। ਉਹ ਤੈਨੂੰ ਇੰਨਾ ਜਲੀਲ ਕਰੀ ਜਾਂਦੇ ਆ, ਤੂੰ ਚੁੱਪ ਕਰਕੇ ਐਂ ਕਰਕੇ ਖੜਾਂਗਾ। ਜੀ ਮੈਥੋਂ ਗਲਤੀ ਹੋ ਗਈ।
ਕੋਈ ਨਾ, ਬੌਲਾ ਨਹੀਂ ਬਣਦੇ। ਮੈਂ ਤਾਂ ਤੇਰੀ ਖੁਸ਼ੀ ਲਈ ਸਾਰਾ ਕੁਝ ਕੀਤਾ ਸੀਗਾ, ਜਿੱਥੇ ਤੇਰੀ ਖੁਸ਼ੀ ਆ ਉੱਥੇ ਮੇਰਾ ਸੀ ਸਾਰਾ ਕੁਝ। ਚੱਲ ਚੁੱਪ ਕਰ।